ਪਿਆਰੇ ਕਿਸਾਨ ਵੀਰੋ ਤੇ ਕਿਸਾਨ ਭੈਣੋ, ਜਸਬੀਰ ਕੌਰ ਜੱਸੀ ਤੁਹਾਡੇ ਰੂਬਰੂ ਹੈ ਤੁਹਾਡਾ ਮਨਪਸੰਦ ਪ੍ਰੋਗਰਾਮ ਲੈ ਕੇ, ਜਿਸ ਦਾ ਨਾਮ ਹੈ ਮੇਰਾ ਪਿੰਡ ਮੇਰੇ ਖੇਤ। ਇਹ ਪ੍ਰੋਗਰਾਮ ਖੇਤੀ ਤੇ ਖੇਤੀ ਦੇ ਨਾਲ ਜੁੜੇ ਹੋਏ ਕਿੱਤਿਆਂ ਦੇ ਨਾਲ ਸੰਬੰਧਿਤ ਹੈ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਡੇ ਨਾਲ ਇਹਨਾਂ ਹੀ ਕਿੱਤਿਆਂ ਦੇ ਨਾਲ ਸੰਬੰਧਿਤ ਵੱਖ-ਵੱਖ ਵਿਸ਼ਿਆਂ ਦੇ ਬਾਰੇ ਵਿੱਚ ਜਾਣਕਾਰੀ ਸਾਂਝੀ ਕਰਦੇ ਹਾਂ, ਤਾਂ ਕਿ ਤੁਹਾਨੂੰ ਕਿਸੇ ਵੀ ਪ੍ਰਕਾਰ ਦੀ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਪਸ਼ੂ ਪਾਲਣਾ ਵੀ ਕਿਸਾਨ ਵੀਰਾਂ ਦੇ ਲਈ ਇੱਕ ਲਾਹੇਵੰਦ ਸਹਾਇਕ ਕਿੱਤਾ ਹੈ। ਤਾਂ ਫਿਰ ਨਜ਼ਰ ਪਾ ਲੈਂਦੇ ਹਾਂ ਪਸ਼ੂ ਪਾਲਕਾਂ ਦੇ ਲਈ ਸੂਚਨਾਵਾਂ ਤੇ ਸੁਝਾਅ ਤੇ ਪੇਸ਼ ਕਰ ਰਹੇ ਨੇ ਡਾਕਟਰ ਧੀਰਜ ਕੁਮਾਰ ਸ਼ਰਮਾ ਜੀ। ਆਓ ਦੇਖਦੇ ਹਾਂ।
ਪਿਆਰੇ ਪਸ਼ੂ ਪਾਲਕ ਵੀਰੋ, ਮੈਂ ਡਾਕਟਰ ਧੀਰਜ ਕੁਮਾਰ ਸ਼ਰਮਾ, ਜੋ ਕਿ ਬਤੌਰ ਵੈਟਰਨਰੀ ਅਫਸਰ ਪਸ਼ੂ ਪਾਲਣ ਵਿਭਾਗ ਪੰਜਾਬ ਵਿੱਚ ਇੰਚਾਰਜ ਵੈਟਰਨਰੀ ਪੋਲੀਕਲੀਨਿਕ ਹੁਸ਼ਿਆਰਪੁਰ ਵਿਖੇ ਆਪਣੀਆਂ ਸੇਵਾਵਾਂ ਨਿਭਾ ਰਿਹਾ ਹਾਂ। ਮੈਂ ਆਪ ਲਈ ਲੈ ਕੇ ਆਇਆ ਪਸ਼ੂਆਂ ਸੰਬੰਧੀ ਕੁਝ ਮਹੱਤਵਪੂਰਨ ਸੂਚਨਾਵਾਂ ਅਤੇ ਸੁਝਾਅ। ਪਸ਼ੂਆਂ ਵਿੱਚ ਐਨਾਪਲਾਜ਼ਮਾ ਦੀ ਬਿਮਾਰੀ ਇੱਕ ਬਹੁਤ ਹੀ ਘਾਤਕ ਬਿਮਾਰੀ ਹੁੰਦੀ ਹੈ। ਇਹ ਚਿਚੜਾਂ ਨਾਲ ਹੁੰਦੀ ਹੈ। ਇਸ ਦੇ ਲੱਛਣ ਜਿਵੇਂ ਕਿ ਪਸ਼ੂਆਂ ਵਿੱਚ ਤੇਜ਼ ਬੁਖਾਰ, ਅਨੀਮੀਆ, ਅਕਸਰ ਪਸ਼ੂ ਕਾਫੀ ਥੱਕਿਆ ਥੱਕਿਆ ਮਹਿਸੂਸ ਕਰਦਾ ਹੈ, ਉਸ ਦਾ ਤਾਪਮਾਨ ਬਹੁਤ ਜ਼ਿਆਦਾ ਰਹਿੰਦਾ ਹੈ। ਇਸ ਬਿਮਾਰੀ ਦੇ ਇਲਾਜ ਲਈ ਨਜ਼ਦੀਕੀ ਸਰਕਾਰੀ ਵੈਟਰਨਰੀ ਡਾਕਟਰ ਦੀ ਸਲਾਹ ਨਾਲ ਟੈਰਾਮਾਈਸਿਨ ਦੇ ਇੰਜੈਕਸ਼ਨ ਜਿੰਨੀ ਜਲਦੀ ਤੋਂ ਜਲਦੀ ਲਗਵਾਉਣ ਨਾਲ ਇਹ ਪਸ਼ੂ ਦੇ ਬਿਮਾਰੀ 'ਤੇ ਕਾਬੂ ਪਾਇਆ ਜਾ ਸਕਦਾ ਹੈ। ਦੂਸਰੀ ਮੁੱਖ ਬਿਮਾਰੀ ਗਾਵਾਂ ਵਿੱਚ ਪਾਈ ਜਾਂਦੀ ਹੈ ਚਿਚੜਾਂ ਨਾਲ ਹੋਣ ਵਾਲੀ ਬਬੇਸ਼ੀਓਸਿਸ। ਬਬੇਸ਼ੀਓਸਿਸ ਬਿਮਾਰੀ ਵਿੱਚ ਅਕਸਰ ਦੇਖਿਆ ਜਾਂਦਾ ਹੈ ਕਿ ਪਸ਼ੂਆਂ ਨੂੰ ਤੇਜ਼ ਬੁਖਾਰ ਹੁੰਦਾ ਹੈ, ਪਸ਼ੂ ਲਹੂ ਮੂਤਦਾ ਹੈ ਅਤੇ ਇਸ ਦੇ ਨਾਲ ਬਹੁਤ ਹੀ ਕਮਜ਼ੋਰੀ ਫੀਲ ਕਰਦਾ ਅਤੇ ਅਕਸਰ ਪਸ਼ੂਆਂ ਦੇ ਗੱਭਣ ਵੀ ਜੋ ਗਰਭ ਵੀ ਹੁੰਦੇ ਹਨ, ਉਹ ਵੀ ਪਸ਼ੂ ਸੁੱਟ ਦਿੰਦਾ ਹੈ। ਇਸ ਤੋਂ ਬਿਮਾਰੀ ਤੋਂ ਬਚਾਅ ਲਈ ਵੀ ਨਜ਼ਦੀਕੀ ਵੈਟਰਨਰੀ ਡਾਕਟਰ ਦੀ ਸਲਾਹ ਨਾਲ ਜੋ ਵੀ ਯੋਗ ਟਰੀਟਮੈਂਟ ਇਸ ਦਾ ਸਮੇਂ ਸਿਰ ਕਰਾਉਣਾ ਬਹੁਤ ਹੀ ਜ਼ਰੂਰੀ ਹੁੰਦਾ ਹੈ। ਸਾਲਟ ਪੁਆਇਜ਼ਨਿੰਗ ਨੂੰ ਲੂਣ ਨਾਲ ਹੋਣ ਵਾਲੀ ਬਿਮਾਰੀ ਵੀ ਕਹਿੰਦੇ ਹਨ। ਇਹ ਬਿਮਾਰੀ ਅਕਸਰ ਗਰਮੀਆਂ ਵਿੱਚ ਸੂਰਾਂ ਵਿੱਚ ਪਾਈ ਜਾਂਦੀ ਹੈ। ਇਹ ਬਿਮਾਰੀ ਜਦੋਂ ਸੂਰਾਂ ਨੂੰ ਪੀਣ ਵਾਲਾ ਪਾਣੀ ਬਹੁਤ ਹੀ ਘੱਟ ਮਾਤਰਾ ਵਿੱਚ ਮੁਹੱਈਆ ਕਰਾਇਆ ਜਾਂਦਾ ਹੈ, ਉਹਨਾਂ ਦੇ ਵਿੱਚ ਸਰੀਰ ਵਿੱਚ ਨਮਕ ਦੀ ਮਾਤਰਾ ਸੋਡੀਅਮ ਕਲੋਰਾਈਡ ਦੀ ਜੋ ਕਿ ਬਹੁਤ ਵੱਧ ਜਾਂਦੀ ਹੈ, ਜਿਸ ਨਾਲ ਉਹਨਾਂ ਨੂੰ ਸਾਲਟ ਪੋਇਜ਼ਨਿੰਗ ਦੇ ਲੱਛਣ ਜਿਵੇਂ ਕਿ ਚੱਕਰ ਆਉਣਾ, ਦੌਰੇ ਪੈਣੇ, ਸਰੀਰ ਵਿੱਚ ਕਾਂਬਾ ਉੱਠਣਾ, ਇਸ ਤਰ੍ਹਾਂ ਦੇ ਲੱਛਣ ਉਹਨਾਂ ਵਿੱਚ ਪਾਏ ਜਾਂਦੇ ਹਨ। ਇਸ ਬਿਮਾਰੀ ਤੋਂ ਬਚਾਅ ਲਈ ਸੂਰਾਂ ਨੂੰ ਠੰਡੀ ਜਗ੍ਹਾ 'ਤੇ ਰੱਖਣਾ, ਸੂਰਾਂ ਨੂੰ ਸਮੇਂ-ਸਮੇਂ ਸਿਰ ਉਚਿਤ ਮਾਤਰਾ ਵਿੱਚ ਪਾਣੀ ਮੁਹੱਈਆ ਕਰਾਉਣਾ ਬਹੁਤ ਹੀ ਜ਼ਰੂਰੀ ਹੁੰਦਾ ਹੈ। ਕੋਕਸੀਡੀਓਸਿਸ ਬਿਮਾਰੀ ਮੁਰਗੀਆਂ ਵਿੱਚ ਅਕਸਰ ਦੇਖੀ ਜਾਂਦੀ ਹੈ ਬਰਸਾਤਾਂ ਦੇ ਸੀਜ਼ਨ ਵਿੱਚ। ਇਸ ਬਿਮਾਰੀ ਵਿੱਚ ਮੁਰਗੀਆਂ ਦੀਆਂ ਬਿੱਠਾਂ ਲਾਲ ਰੰਗ ਦੀਆਂ ਹੋ ਜਾਂਦੀਆਂ, ਮੌਤ ਦਰ ਵੀ ਵੱਧ ਜਾਂਦਾ ਹੈ ਅਤੇ ਮੁਰਗੀਆਂ ਦੇ ਆਂਡੇ ਦੇਣ ਦੀ ਸਮਰੱਥਾ ਵੀ ਬਹੁਤ ਘੱਟ ਜਾਂਦੀ ਹੈ। ਇਸ ਬਿਮਾਰੀ ਦੇ ਇਲਾਜ ਲਈ ਨਜ਼ਦੀਕੀ ਵੈਟਰਨਰੀ ਡਾਕਟਰ ਦੀ ਸਲਾਹ ਨਾਲ ਐਂਟੀਬਾਇਓਟਿਕ ਦੇ ਟਰੀਟਮੈਂਟ ਕਰਵਾਉਣਾ ਬਹੁਤ ਹੀ ਜ਼ਰੂਰੀ ਹੁੰਦਾ ਹੈ। ਸਰਾ ਦੀ ਬਿਮਾਰੀ ਗਰਮੀਆਂ ਵਿੱਚ ਅਕਸਰ ਪਾਈ ਜਾਂਦੀ ਹੈ। ਇਹ ਮੱਖੀ ਦੇ ਕੱਟਣ ਨਾਲ ਘੋੜਿਆਂ ਵਿੱਚ ਹੁੰਦੀ ਹੈ। ਇਹ ਇੱਕ ਪ੍ਰੋਟੋਜ਼ੋਨ ਡਿਜ਼ੀਜ਼ ਹੈ। ਪ੍ਰੋਟੋਜ਼ੋਨ ਬਿਮਾਰੀ ਜੋ ਕਿ ਖੂਨ ਦੇ ਰਾਹੀਂ ਹੁੰਦੇ ਹੋਏ ਘੋੜਿਆਂ ਦੇ ਨਰਵਸ ਸਿਸਟਮ ਦੇ ਵਿੱਚ ਅਟੈਕ ਕਰਦੀ ਹੈ ਅਤੇ ਨਰਵਸ ਸਿਸਟਮ ਨਾਲ ਘੋੜਿਆਂ ਦਾ ਜਿਹੜਾ ਪਿਛਲਾ ਹਿੱਸਾ ਹੈ ਉਹ ਅਧਰੰਗ ਹੋ ਜਾਂਦਾ ਹੈ ਅਤੇ ਤੇਜ਼ ਬੁਖਾਰ ਵੀ ਹੁੰਦਾ ਹੈ, ਜਾਨਵਰ ਖਾਣਾ ਪੀਣਾ ਛੱਡ ਦਿੰਦਾ ਹੈ। ਇਸ ਦੀ ਸਮੇਂ-ਸਮੇਂ ਸਿਰ ਗਰਮੀਆਂ ਦੇ ਸ਼ੁਰੂ ਹੋਣ ਤੋਂ ਪਹਿਲਾਂ ਵੈਕਸੀਨ ਵੀ ਕਰਵਾਈ ਜਾ ਸਕਦੀ ਹੈ ਅਤੇ ਬਿਮਾਰ ਪੈਣ 'ਤੇ ਜਲਦ ਤੋਂ ਜਲਦ ਇਸ ਦਾ ਜਿੰਨੀ ਛੇਤੀ ਹੋ ਸਕੇ ਇਸ ਦਾ ਇਲਾਜ ਵੀ ਕਰਵਾਇਆ ਜਾਵੇ ਤਾਂ ਇਸ 'ਤੇ ਕਾਬੂ ਪਾਇਆ ਜਾ ਸਕਦਾ ਹੈ। ਗਿੱਡ ਦੀ ਬਿਮਾਰੀ ਜੋ ਕਿ ਪਰਜੀਵੀਆਂ ਨਾਲ ਹੁੰਦੀ ਹੈ, ਪਰਜੀਵੀਆਂ ਦੇ ਬੱਕਰੀਆਂ ਦੇ ਸਰੀਰ ਵਿੱਚ ਦਾਖਲ ਹੋਣ ਨਾਲ ਇਹਨਾਂ ਦੇ ਦਿਮਾਗ ਵਿੱਚ ਇੱਕ ਸਿਸਟਨੁਮਾ ਥੈਲੀ ਵਰਗੀ ਚੀਜ਼ ਬਣ ਜਾਂਦੀ ਹੈ, ਜਿਸ ਨਾਲ ਅਕਸਰ ਬੱਕਰੀਆਂ ਵਿੱਚ ਲੱਛਣ ਪਾਏ ਜਾਂਦੇ ਹਨ, ਜਿਵੇਂ ਕਿ ਬੱਕਰੀ ਜਾਂ ਬੱਕਰਾ ਸਿਰ ਉੱਪਰ ਨੂੰ ਚੱਕ ਕੇ ਦੇਖਦਾ ਹੈ ਆਸਮਾਨ ਵੱਲ ਨੂੰ, ਚੱਕਰ ਆਉਂਦੇ ਹਨ, ਗੋਲ-ਗੋਲ ਘੁੰਮਣਾ, ਇਸ ਤਰ੍ਹਾਂ ਦੇ ਲੱਛਣ ਬੱਕਰੀਆਂ ਵਿੱਚ ਪਾਏ ਜਾਂਦੇ ਹਨ। ਇਸ ਬਿਮਾਰੀ ਤੋਂ ਇਲਾਜ ਲਈ ਵੀ ਪਸ਼ੂਆਂ ਨੂੰ ਸਮੇਂ-ਸਮੇਂ ਸਿਰ ਪਰਜੀਵੀ ਰਹਿਤ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਇਸ ਦੇ ਨਾਲ ਹੀ ਫਾਲਸ ਗਿੱਡ ਜੋ ਕਿ ਮੱਖੀ ਦੇ ਨਾਲ ਹੁੰਦੀ ਹੈ, ਜੋ ਕਿ ਮੱਖੀ ਬੋਟ ਫਲਾਈ ਬੱਕਰੀਆਂ ਦੇ ਨੱਕ ਵਿੱਚ ਆਂਡੇ ਦਿੰਦੀ ਹੈ, ਜਿਸ ਨਾਲ ਕਿ ਉਸ ਦਾ ਲਾਰਵਾ ਤਿਆਰ ਹੁੰਦਾ ਹੈ। ਇਸ ਦੇ ਨਾਲ ਵੀ ਲਗਭਗ ਸੇਮ ਤਰ੍ਹਾਂ ਦੇ ਗਿੱਡ ਵਰਗੇ ਲੱਛਣ ਪਾਏ ਜਾਂਦੇ ਹਨ। ਇਸ ਤੋਂ ਇਲਾਵਾ ਦਿਮਾਗ ਦੇ ਵਿੱਚ ਸੋਜ ਪੈਣ ਨਾਲ ਵੀ ਗਿੱਡ ਦੇ ਤਰ੍ਹਾਂ ਦੇ ਲੱਛਣ ਪਾਏ ਜਾਂਦੇ ਹਨ, ਜਿਸ ਵਿੱਚ ਵਿਟਾਮਿਨ ਈ ਜਾਂ ਸਲੀਨੀਅਮ ਦੇ ਇੰਜੈਕਸ਼ਨ ਲਵਾਉਣ ਨਾਲ ਇਹ ਬਿਮਾਰੀ 'ਤੇ ਕਾਬੂ ਪਾਇਆ ਜਾ ਸਕਦਾ ਹੈ। ਸੋ ਇਹ ਸਨ ਪਸ਼ੂਆਂ ਸੰਬੰਧੀ ਕੁਝ ਮਹੱਤਵਪੂਰਨ ਸੂਚਨਾਵਾਂ ਤੇ ਸੁਝਾਅ। ਧੰਨਵਾਦ।
ਮੈਂਥੇ ਦੀ ਕਟਾਈ ਅਤੇ ਤੇਲ ਕੱਢਣ ਦੀ ਪ੍ਰਕਿਰਿਆ, ਇਸ ਦੇ ਬਾਰੇ ਦੇ ਵਿੱਚ ਜਾਣਕਾਰੀ ਦਿੱਤੀ ਹੈ ਜ਼ਿਲ੍ਹਾ ਲੁਧਿਆਣਾ ਦੇ ਬਲਾਕ ਜਗਰਾਉਂ ਦੇ ਕੁਝ ਖੇਤੀ ਮਾਹਿਰਾਂ ਨੇ। ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕੀ ਖਾਸ ਗੱਲਬਾਤ ਹੋਈ ਹੈ, ਆਓ ਦੇਖਦੇ ਹਾਂ।
ਮੈਂਥੇ ਦੀ ਕਟਾਈ ਅਤੇ ਤੇਲ ਕੱਢਣ ਦੀ ਪ੍ਰਕਿਰਿਆ, ਇਸ ਵਿਸ਼ੇ ਤੇ ਜਾਣਕਾਰੀ ਲੈਣ ਲਈ ਮੇਰੇ ਨਾਲ ਖੜੇ ਨੇ ਡਾਕਟਰ ਜਗਤਿੰਦਰ ਸਿੰਘ ਜੀ ਸਿੱਧੂ, ਜਿਹੜੇ ਬਲਾਕ ਖੇਤੀਬਾੜੀ ਅਫਸਰ ਨੇ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਬਲਾਕ ਹੈ ਜਗਰਾਉਂ, ਉੱਥੇ ਆਪਣੀ ਸੇਵਾ ਨਿਭਾ ਰਿਹਾ।
ਹੋਰ ਵੀ ਮਾਹਰ ਮੇਰੇ ਨਾਲ ਨੇ, ਡਾਕਟਰ ਜਸਵੰਤ ਸਿੰਘ ਵੀ। ਆਪਾਂ ਗੱਲਬਾਤ ਦੋਨਾਂ ਅਧਿਕਾਰੀਆਂ ਦੇ ਨਾਲ ਕਰਾਂਗੇ ਕਿ ਇਹਨਾਂ ਦੇ ਏਰੀਏ ਦੇ ਵਿੱਚ ਮੈਂਥੇ ਦੀ ਤੇਲ ਕੱਢਣ ਦੀ ਪ੍ਰਕਿਰਿਆ ਇਸ ਵੇਲੇ ਕਿਸ ਤਰ੍ਹਾਂ ਚੱਲ ਰਹੀ ਹੈ। ਡਾਕਟਰ ਸਾਹਿਬ, ਤੁਹਾਡੇ ਏਰੀਏ ਦੇ ਵਿੱਚ ਮੈਂਥੇ ਦੀ ਕਾਸ਼ਤ ਦੀ ਕਿੰਨਾ ਕੁ ਰਕਬਾ ਸੀ, ਆਈਡੀਆ ਥੋੜ੍ਹਾ ਜਿਹਾ ਦਿਓ ਸਾਨੂੰ। ਹੈਗੇ ਨੇ ਕਿਸਾਨ ਵੀਰ ਕਾਫੀ ਬੀਜਣ ਵਾਲੇ, ਕਿਉਂਕਿ ਤੁਹਾਡਾ ਬਲਾਕ ਜਗਰਾਵਾਂ ਹੀ ਹੈ ਜਿੱਥੇ ਮੈਂਥੇ ਦੀ ਕਾਸ਼ਤ ਹੁੰਦੀ ਹੈ।
ਜਿਹੜਾ ਮੈਂਥਾ ਹੈਗਾ, ਇਹ ਆਪਣਾ ਥੋੜ੍ਹੇ ਸਮੇਂ ਤੋਂ ਆਪਣਾ ਇਹਦਾ ਏਰੀਆ ਕੁਛ ਘਟਣਾ ਸ਼ੁਰੂ ਹੋ ਗਿਆ, ਕਿਉਂਕਿ ਆਪਣਾ ਲੇਬਰ ਦੀ ਸਮੱਸਿਆ ਆ ਰਹੀ ਆ। ਪਹਿਲਾਂ ਕਾਫੀ ਕਿਸਾਨ ਇਹਨੂੰ ਲਾਉਂਦੇ ਸੀਗੇ, ਜਿਵੇਂ ਸੁਧਾਰ ਦਾ ਕੁਛ ਏਰੀਆ ਜਿਹੜਾ ਜਗਰਾਉਂ ਨੂੰ ਟੱਚ ਕਰਦਾ ਅਤੇ ਜਗਰਾਉਂ ਤੋਂ ਜਿਹੜਾ ਆਪਣਾ ਡਾਂਗੀਆਂ ਵਗੈਰਾ ਦਾ ਏਰੀਆ ਅਤੇ ਨਾਲੇ ਕੁਛ ਏਰੀਆ ਜਿਹੜਾ ਸਾਡਾ ਆਪਣਾ ਸਿੱਧਵਾਂ ਬੇਟ ਬਲੋਕ ਨੂੰ ਟੱਚ ਕਰਦਾ, ਇੱਥੇ ਆਪਣੇ ਇਹਦੀ ਆਪਣੀ ਕਾਸ਼ਤ ਆਪਣੇ ਕਾਫੀ ਕਿਸਾਨ ਕਰਦੇ ਨੇ। ਅਤੇ ਲੇਕਿਨ ਕੁਛ ਸਮੱਸਿਆ ਲੇਬਰ ਵਗੈਰਾ ਦੀਆਂ ਸਮੱਸਿਆ ਆਉਣ ਕਰਕੇ ਇਹ ਦਿਨ ਬਰ ਦਿਨ ਇਹਦੀ ਕਾਸ਼ਤ ਦੇ ਥੱਲੇ ਏਰੀਆ ਘੱਟਦਾ ਜਾ ਰਿਹਾ।
ਡਾਕਟਰ ਸਾਹਿਬ, ਕਿੱਦਾਂ ਮਹਿਕਮਾ ਹੱਲਾਸ਼ੇਰੀ ਨਹੀਂ ਦੇ ਰਿਹਾ ਕਿਸਾਨ ਵੀਰਾਂ ਨੂੰ ਕਿ ਇਸ ਫਸਲ ਦੇ ਥੱਲੇ ਰਕਬਾ ਦੁਬਾਰਾ ਵਧਾਇਆ ਜਾਵੇ?
ਮਹਿਕਮੇ ਵੱਲੋਂ ਤਾਂ ਕਾਫੀ ਆਪਣੇ ਵੱਲੋਂ ਆਪਣਾ ਐਫਰਟ ਕੀਤੇ ਜਾ ਰਹੇ ਨੇਗੇ ਵੀ ਇਹਨੂੰ ਏਰੀਆ ਵਧਾਇਆ ਜਾਵੇ, ਲੇਕਿਨ ਜਿਹੜਾ ਕਿਸਾਨ ਹੈਗਾ ਉਹਨੇ ਫਿਰ ਆਪਣੀਆਂ ਪ੍ਰਸਥਿਤੀਆਂ ਜਾਂ ਹਾਲਾਤਾਂ ਦੇ ਹਿਸਾਬ ਨਾਲ ਚੀਜ਼ ਨੂੰ ਦੇਖਣਾ ਕਿ ਉਹਨੂੰ ਕਿਹੜੀ ਚੀਜ਼ ਦੀ ਪ੍ਰੋਬਲਮ ਆ ਰਹੀ ਹੈ। ਜੇ ਉਸ ਪ੍ਰੋਬਲਮ ਦਾ ਜਿਵੇਂ ਕਿ ਲੇਬਰ ਹੀ ਇਹਦੇ 'ਚ ਮੁੱਖ ਸਮੱਸਿਆ, ਜੇ ਉਹਦਾ ਲੇਬਰ ਦਾ ਹੱਲ ਨਹੀਂ ਹੁੰਦਾ ਤਾਂ ਫਿਰ ਕਿਸਾਨ ਉਹ ਇਹ ਰਿਸਕ ਨਹੀਂ ਲਊਗਾ ਵੀ ਕੋਈ ਇਹੀ ਫਸਲ ਵੱਲ ਜਾਵੇ ਜਿੱਥੇ ਕਿ ਉਹ ਆਪਣਾ ਫਸਲ ਦਾ ਆਪਣਾ ਪ੍ਰਕਿਰਿਆ ਸ਼ੁਰੂ ਕਰ ਲਏ ਬੀਜਣ ਦੀ ਅਤੇ ਵੱਢਣ ਦੀ, ਅਤੇ ਬਾਅਦ ਦੇ ਵਿੱਚ ਉਹਨੂੰ ਲੇਬਰ ਨਾ ਮਿਲੇ ਤਾਂ ਉਹਦੇ ਕਰਕੇ ਉਹਦੀ ਫਸਲ ਖਰਾਬ ਵੀ ਹੋ ਸਕਦੀ ਆ ਅਤੇ ਉਹ ਸਮੇਂ ਸਿਰ ਫਿਰ ਉਹ ਉੱਥੇ ਆਪਣੇ ਪਲਾਂਟ 'ਤੇ ਨਹੀਂ ਪਹੁੰਚੂਗੀ, ਜਿਹਦੇ ਕਰਕੇ ਉਹਦਾ ਹੋਰ ਕਾਫੀ ਲੋਸ ਹੋ ਜਾਂਦਾ।
ਨੁਕਸਾਨ ਹੋ ਸਕਦਾ। ਅੱਛਾ ਸਿੱਧੂ ਸਾਹਿਬ ਜੀ, ਹੁਣ ਇਸ ਵੇਲੇ ਗੱਲ ਕਰੀਏ, ਕਿੰਨਾ ਕੁ ਰਕਬਾ ਇਹਦੀ ਕਟਾਈ ਹੋ ਚੁੱਕੀ ਹੈ ਮੈਂਥੇ ਦੀ ਤੇ ਕੁਛ ਰਹਿੰਦਾ ਵੀ ਆ ਜੇ ਜਾਂ ਸਾਰਾ ਤਕਰੀਬਨ ਖਤਮ ਹੋਣ ਦੇ ਕਿਨਾਰੇ ਆ?
ਤਕਰੀਬਨ ਬਾਰਿਸ਼ਾਂ ਪਹਿਲਾਂ ਆਉਣ ਕਰਕੇ ਆਪਣਾ ਕਾਫੀ ਏਰੀਆ ਜਿਹੜਾ ਤਕਰੀਬਨ ਉਹ ਕਟਾਈ ਵੱਲੋਂ ਹਾਲੇ ਰਹਿੰਦਾ, ਕਿਉਂਕਿ ਪ੍ਰੋਪਰ ਜੇ ਮੌਸਮ ਖੁਸ਼ਕ ਰਹੇ ਤਾਂ ਇਹਦੀ ਇੱਕ ਤਾਂ ਵੱਢਣਾ ਸੌਖਾ ਅਤੇ ਇੱਕ ਇਹਦਾ ਆਪਣਾ ਮੋਇਸਚਰ ਵਗੈਰਾ ਨੋਰਮਲ ਮੇਨਟੇਨ ਕਰਨਾ ਸੌਖਾ ਰਹਿੰਦਾ। ਅਤੇ ਜੇ ਹੁਣ ਮੌਸਮ, ਕਿਉਂਕਿ ਪਿਛਲੇ ਕੁਛ ਦਿਨਾਂ ਤੋਂ ਆਪਾਂ ਦੇਖ ਰਹੇ ਹਾਂ ਤਕਰੀਬਨ ਮਈ ਦੇ ਅਖੀਰਲੇ ਪੰਦਰਵਾੜੇ ਤੋਂ ਹੀ ਵੀ ਬਾਰਿਸ਼ਾਂ ਤਕਰੀਬਨ ਲਗਾਤਾਰ ਆ ਰਹੀਆਂ ਨੇ, ਜਿਹਦੇ ਕਰਕੇ ਫਿਰ ਇਹਦੀ ਕਟਾਈ ਦੇ ਵਿੱਚ ਅਤੇ ਇਹਨੂੰ ਸੁਕਾ ਕੇ ਇੱਥੇ ਪਲਾਂਟ ਦੇ ਵਿੱਚ ਸਹੀ ਰੂਪ ਦੇ ਵਿੱਚ ਲਿਆਉਣ ਦੇ ਵਿੱਚ ਆਪਾਂ ਨੂੰ ਸਮੱਸਿਆ ਆ ਰਹੀ ਆ। ਇਸ ਕਰਕੇ ਏਰੀਆ ਕਾਫੀ ਹਲੇ ਖੜ੍ਹਾ।
ਡਾਕਟਰ ਸਾਹਿਬ, ਪ੍ਰੋਸੈਸਿੰਗ ਦੀ ਗੱਲ ਕਰੀਏ, ਕੋਈ ਸਮੱਸਿਆ ਤਾਂ ਨਹੀਂ ਆ ਰਹੀ ਤੁਹਾਡੇ ਇਸ ਏਰੀਏ ਦੇ ਵਿੱਚ ਜਿਹੜੇ ਕਿਸਾਨ ਵੀਰਾਂ ਨੇ ਮੈਂਥਾ ਬੀਜਿਆ, ਪ੍ਰੋਸੈਸਿੰਗ ਤਕਰੀਬਨ ਹੋ ਜੂਗੀ, ਉਹਦੀ ਤੇਲ ਨਿਕਲ ਜੂਗਾ ਸਾਰੇ ਦਾ?
ਜਿਹੜੇ ਵੀ ਕਿਸਾਨ ਵੀਰਾਂ ਨੇ ਇਸ ਏਰੀਏ 'ਚ ਆਪਣਾ ਮੈਂਥਾ ਬੀਜਿਆ, ਉਹਨਾਂ ਨੂੰ ਪ੍ਰੋਸੈਸਿੰਗ ਦੀ ਕੋਈ ਵੀ ਸਮੱਸਿਆ ਨਹੀਂ, ਕਿਉਂਕਿ ਪ੍ਰੋਸੈਸਿੰਗ ਦਾ ਪਹਿਲਾਂ ਹੀ ਇਹਨਾਂ ਕੋਲ ਕਾਫੀ ਕਪੈਸਿਟੀ ਦਾ ਪਲਾਂਟ ਹੈਗਾ ਅਤੇ ਉਹ ਇੰਨੀ ਕੁ ਕਪੈਸਿਟੀ ਹੈਗੀ ਆ ਵੀ ਇਹ ਤਕਰੀਬਨ ਫਾਰਮਰ 8 ਤੋਂ 10 ਫਾਰਮਰ ਵੀ ਇੱਕ ਵਾਰ ਆ ਜਾਣ ਤਾਂ ਉਹਨਾਂ ਨੂੰ ਵੀ ਇਹ ਹੈਂਡਲ ਕਰ ਸਕਦੇ ਆ। ਅਤੇ ਇਸ ਕਰਕੇ ਮੇਰੇ ਹਿਸਾਬ ਨਾਲ ਪ੍ਰੋਸੈਸਿੰਗ ਦੀ ਕੋਈ ਸਮੱਸਿਆ ਨਹੀਂ, ਕਿਉਂਕਿ ਇਹਨਾਂ ਦਾ ਪਲਾਂਟ ਵੀ ਨਵਾਂ ਅਤੇ ਇਹਨਾਂ ਦਾ ਜਿਹੜਾ ਤਰੀਕਾ ਹੈਗਾ ਕੱਢਣ ਦਾ ਅਤੇ ਹੋਰ ਸਾਰੀ ਮਸ਼ੀਨਰੀ ਨਵੀਂ ਹੋਣ ਕਰਕੇ ਅਤੇ ਕਿਸੇ ਨੂੰ ਕੋਈ ਔਖਾਈ ਨਹੀਂ ਆ ਰਹੀ।
ਕਿਸਾਨ ਵੀਰੋ, ਹੁਣ ਮੇਰੇ ਨਾਲ ਨੇ ਡਾਕਟਰ ਜਸਵੰਤ ਸਿੰਘ ਜੀ, ਖੇਤੀਬਾੜੀ ਵਿਕਾਸ ਅਫਸਰ ਨੇ, ਬਲਾਕ ਜਗਰਾਉਂ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ। ਡਾਕਟਰ ਸਾਹਿਬ, ਇਹ ਦੱਸੋ ਕਿ ਕਿੰਨੇ ਕੁ ਕੁਇੰਟਲ ਆ ਜਿਹੜਾ ਮੈਂਥਾ ਇੱਕ ਖੇਤ ਦੇ ਵਿੱਚੋਂ ਹੁੰਦਾ ਆ ਤੇ ਉਹਦੇ ਚੋਂ ਕਿੰਨਾ ਕੁ ਤੇਲ ਨਿਕਲ ਜਾਂਦਾ ਹੈ?
ਜ਼ਿਆਦਾਤਰ ਇਹਦੇ ਵਿੱਚ ਕਿਸਾਨ ਵੀਰ ਕਟਾਈ ਕਰਨ ਤੋਂ ਬਾਅਦ ਸਿੱਧਾ ਜਿਹੜਾ ਪਲਾਂਟ ਦੇ ਉੱਤੇ ਆਪਣਾ ਜਿਹੜਾ ਫਸਲ ਆ ਉਹਨੂੰ ਲੈ ਕੇ ਆਉਂਦੇ ਆ। ਸੋ ਉਹਦੇ ਵਿੱਚ ਕੋਈ ਝਾੜ ਦਾ ਐਸਟੀਮੇਟ ਨਹੀਂ ਲਾਇਆ ਜਾਂਦਾ ਵੀ ਇਹ ਕਿੰਨੇ ਕੁਆਂਟਲ ਨਿਕਲਿਆ ਜਾਂ ਨਹੀਂ। ਇਹਦੀ ਜ਼ਿਆਦਾਤਰ ਜਿਹੜੀ ਮੈਜ਼ਰਮੈਂਟ ਆ ਉਹ ਤੇਲ ਦੇ ਹਿਸਾਬ ਦੇ ਨਾਲ ਕੀਤੀ ਜਾਂਦੀ ਆ ਵੀ ਕਿੰਨਾ ਇਹਦੇ ਤੋਂ ਤੇਲ ਨਿਕਲਦਾ। ਸੋ ਉਹਦੇ ਤੋਂ ਫਸਲ ਵਧੀਆ ਹੋਣ ਦਾ ਜਾਂ ਘਟੀਆ ਹੋਣ ਦਾ ਅਨੁਮਾਨ ਜਿਹੜਾ ਉਹ ਲਾਇਆ ਜਾ ਸਕਦਾ ਹੈ।
ਡਾਕਟਰ ਸਾਹਿਬ, ਥੋੜ੍ਹਾ ਜਿਹਾ ਵਿਸਥਾਰ ਨਾਲ ਸਾਡੇ ਕਿਸਾਨ ਵੀਰਾਂ ਨੂੰ ਦੱਸੋ ਕਿ ਇਹ ਕੀ ਪ੍ਰਕਿਰਿਆ ਆ, ਕਿਸ ਤਰ੍ਹਾਂ ਇਹ ਕੀਤੀ ਜਾਂਦੀ ਹੈ।
ਜਦੋਂ ਕਿਸਾਨ ਖੇਤ ਦੇ ਵਿੱਚੋਂ ਆਪਣੀ ਫਸਲ ਨੂੰ ਕਟਾਈ ਕਰਦਾ, ਉਹਨੂੰ ਟਰਾਲੀਆਂ 'ਚ ਲੱਦ ਕੇ, ਉਹ ਬੈੱਡਾਂ ਵਾਲੀਆਂ ਟਰਾਲੀਆਂ ਹੋ ਗਈਆਂ ਜਾਂ ਸਿੰਪਲ ਟਰਾਲੀਆਂ ਹੋ ਗਈਆਂ, ਪ੍ਰੋਪਰ ਤਰੀਕੇ ਨਾਲ ਲੱਦ ਕੇ ਮੋਇਸਚਰ ਉਹਦਾ, ਜਿਵੇਂ ਹੁਣ ਮੌਸਮ, ਜਿਵੇਂ ਹੁਣ ਮੌਸਮ ਦੀ ਗੱਲ ਕਰਾਂ, ਜਿਵੇਂ ਹੁਣ ਥੋੜ੍ਹਾ ਜਿਹਾ ਸਿੱਲ੍ਹਾ ਮੌਸਮ ਆ, ਹੁਣ ਥੋੜ੍ਹੀ ਜਿਹੀ ਮੋਇਸਚਰ ਦੀ ਦਿੱਕਤ ਰਹਿੰਦੀ ਆ। ਜਿਵੇਂ ਪਹਿਲਾਂ ਜਿਵੇਂ ਥੋੜ੍ਹਾ ਜਦੋਂ ਲੂਆਂ ਵਗਦੀਆਂ ਸੀਗੀਆਂ, ਥੋੜ੍ਹਾ ਜਿਹਾ ਮੌਸਮ ਗਰਮ ਸੀਗਾ, ਉਸ ਵੇਲੇ 2-3 ਦਿਨ ਆਪਾਂ ਹਵਾ ਲਵਾ ਕੇ ਆਪਾਂ ਜਿਹੜਾ ਟਰਾਲੀਆਂ 'ਚ ਭਰ ਕੇ ਅਤੇ ਆਪਾਂ ਪਲਾਂਟ ਦੇ ਉੱਤੇ ਆਪਣਾ ਜਿਹੜੀ ਪ੍ਰੋਡਿਊਸ ਆ ਉਹ ਲੈ ਕੇ ਆ ਜਾਂਦੇ ਹਾਂ। ਜਦੋਂ ਇੱਥੇ ਅਸੀਂ ਲੈ ਕੇ ਆਉਂਦੇ ਹਾਂ ਤਾਂ ਲੈ ਕੇ ਆਉਣ ਤੋਂ ਬਾਅਦ ਹਰ ਇੱਕ ਜ਼ਿਮੀਂਦਾਰ ਦੇ ਲਈ, ਮੰਨ ਲਓ ਜਿਵੇਂ ਹੁਣ ਆਪਾਂ ਇੱਥੇ ਖੜ੍ਹੇ ਹਾਂ ਪਲਾਂਟ ਦੇ ਉੱਤੇ, ਇੱਥੇ ਤਕਰੀਬਨ 12 ਟੈਂਕ ਨੇਗੇ। 12 ਟੈਂਕਾਂ ਦੇ ਵਿੱਚ ਹਰ ਇੱਕ ਜ਼ਿਮੀਂਦਾਰ ਦਾ ਅਲੱਗ-ਅਲੱਗ ਟੈਂਕ ਉਹਨੂੰ ਅਲੋਟ ਕੀਤਾ ਜਾਂਦਾ। ਮੰਨ ਲਓ ਜਿਵੇਂ ਇੱਕ ਜ਼ਿਮੀਂਦਾਰ ਆਇਆ, ਉਹਦੇ ਲਈ 5 ਨੰਬਰ ਆਪਾਂ ਟੈਂਕ ਸਾਡੇ ਕੋਲ ਖਾਲੀ ਸੀਗਾ ਦੇਤਾ, ਅਤੇ ਉਹਦੇ ਉੱਤੇ ਪ੍ਰੋਪਰ ਮਾਰਕਿੰਗ ਕੀਤੀ ਜਾਂਦੀ ਆ ਵੀ ਇਹ ਨਾਮ ਆ, ਇਹ ਉਹਦਾ ਪਿੰਡ ਆ, ਇਹ ਕਿਹੜੀ ਕਿਸਮ ਉਹਨੇ ਲਾਈ ਆ ਅਤੇ ਕਿਹੜੇ ਸਮੇਂ ਆਪਾਂ ਜਿਹੜਾ ਉਹਦਾ ਬੋਇਲਿੰਗ ਦਾ ਜਿਹੜਾ ਸ਼ੁਰੂ ਕੀਤੀ ਆ ਪ੍ਰਕਿਰਿਆ ਤੇਲ ਕੱਢਣ ਦੀ ਸ਼ੁਰੂ ਕੀਤੀ ਆ, ਉਹ ਸਾਰਾ ਉਹਦੇ ਉੱਤੇ ਮਾਰਕ ਕੀਤਾ ਜਾਂਦਾ। ਅਤੇ ਫਿਰ ਉਹ ਜਦੋਂ ਪ੍ਰੋਡਿਊਸ ਆਪਣੀ ਲੈ ਕੇ ਆਉਂਦਾ ਅਤੇ ਉਹਨੂੰ ਟੈਂਕ ਦੇ ਵਿੱਚ ਪਾਇਆ ਜਾਂਦਾ। ਅਤੇ ਉਹ ਟੈਂਕ ਦੀ ਜਿਵੇਂ ਜਿਵੇਂ ਆਪਾਂ ਮੈਂ ਕਪੈਸਿਟੀ ਦੀ ਗੱਲ ਕਰਾਂ, ਜੇ ਤਾਂ ਫਸਲ ਬਹੁਤ ਵਧੀਆ ਹੋਈ ਆ ਉਹਦੀ, ਜਾਂ ਕਹਿ ਲਓ ਵੀ ਜ਼ਿਆਦਾ ਸੁੱਕੀ ਨਹੀਂ ਹੋਈ ਹੈਗੀ, ਤਾਂ ਉਹ ਤਕਰੀਬਨ ਪੌਣਾ ਕਿੱਲਾ ਜਾਂ ਪੌਣਾ ਕਿੱਲਾ ਜਾਂ ਪੌਣੇ ਕਿੱਲੇ ਤੋਂ ਥੋੜ੍ਹਾ ਵੱਧ ਕਹਿ ਲਓ, ਇੰਨੀ ਕੁ ਪ੍ਰੋਡਿਊਸ ਉਹ ਇੱਕ ਟੈਂਕ ਦੇ ਵਿੱਚ ਪੈ ਜਾਂਦੀ ਆ। ਜੇ ਫਸਲ ਥੋੜ੍ਹੀ ਨਰਮ ਆ, ਹਜੇ ਕੋਈ ਜ਼ਿਆਦਾ ਸੁੱਕੀ, ਕਈ ਵਾਰੀ ਜ਼ਿਮੀਂਦਾਰ ਲੈਣ ਦਾ ਸਮਾਂ ਨਹੀਂ ਲੱਗਦਾ ਹੈਗਾ ਜਾਂ 2-2 3 ਦਿਨ ਲੱਗ ਜਾਂਦੇ ਨੇ, ਇੱਥੇ ਖੜ੍ਹਨਾ ਵੀ ਪੈ ਜਾਂਦਾ ਵਾ, ਤਾਂ ਉਹ 1 ਕਿੱਲੇ ਤੱਕ ਦੀ ਵੀ ਜਿਹੜੀ ਆ ਉਹ ਪ੍ਰੋਡਿਊਸ ਆ ਜਿਹੜੀ ਉਹ ਟੈਂਕ ਦੇ ਵਿੱਚ ਜਿਹੜੀ ਆ ਉਹ ਪੈ ਜਾਂਦੀ ਆ। ਜਦੋਂ ਟੈਂਕ ਦੇ ਵਿੱਚ ਪੈ ਗਈ, ਟੈਂਕ ਦੇ ਵਿੱਚ ਪੈਣ ਤੋਂ ਬਾਅਦ ਉਹਨੂੰ ਕੰਪਰੈਸ ਕੀਤਾ ਜਾਂਦਾ, ਉਹਨੂੰ ਚੰਗੀ ਤਰ੍ਹਾਂ ਨਾਲ ਉੱਪਰੋਂ ਦਾਬ ਦੇ ਕੇ, ਉਹਨੂੰ ਭਾਰ ਪਾ ਕੇ ਚੰਗੀ ਤਰ੍ਹਾਂ ਕੰਪਰੈਸ ਕੀਤਾ ਜਾਂਦਾ, ਤਾਂ ਜੋ ਜਿਹੜੀ ਆ ਉਹਦੇ ਵਿੱਚ ਕੋਈ ਵਿਰਲ ਨਾ ਰਵੇ, ਜਾਂ ਕਹਿ ਲਈਏ ਵੀ ਕੰਪਰੈਸ਼ਨ ਕਰਕੇ ਆਪਾਂ, ਕਿ ਜਿਹੜਾ ਤੇਲ ਕੱਢਣਾ ਇਹਨੂੰ ਕੰਪਰੈਸ ਕਰਕੇ ਇੱਕ ਤੇਲ ਕੱਢਿਆ ਜਾਂਦਾ ਇਹਦਾ। ਕੰਪਰੈਸ ਕਰਨ ਤੋਂ ਬਾਅਦ ਇਹਦੇ ਉੱਪਰ ਇਹਨੂੰ ਢੱਕ ਦਿੱਤਾ ਜਾਂਦਾ। ਢੱਕਣ ਤੋਂ ਬਾਅਦ ਸਾਈਡਾਂ ਦੇ ਉੱਤੇ ਪਾਣੀ ਭਰ ਦਿੱਤਾ ਜਾਂਦਾ। ਇਹਦੇ ਪਾਣੀ ਭਰਨ ਦਾ ਕਾਰਨ ਇਹ ਹੁੰਦਾ ਕਿ ਜਿਹੜੀ ਭਾਫ ਜਦੋਂ ਬਣਨੀ ਆ, ਉਹ ਭਾਫ ਟੈਂਕ ਦੇ ਵਿੱਚੋਂ ਬਾਹਰ ਨਾ ਆ ਸਕੇ। ਅਤੇ ਉਸ ਤੋਂ ਬਾਅਦ ਬੋਇਲਰ ਲੱਗੇ ਨੇਗੇ, ਬੋਇਲਰ ਨੂੰ ਚਾਲੂ ਕੀਤਾ ਜਾਂਦਾ। ਬੋਇਲਰਾਂ ਤੋਂ ਜਿਹੜਾ ਭਾਫ ਆ, ਉਹ ਜਿਹੜੇ ਟੈਂਕ ਦੇ ਵਿੱਚ ਸਾਨੂੰ ਭਾਫ ਚਾਹੀਦੀ ਆ, ਉਸ ਟੈਂਕ ਦਾ ਜਿਹੜਾ ਇਨਲੈਟ ਵਾਲ ਆ ਉਹਨੂੰ ਅਸੀਂ ਖੋਲ੍ਹ ਦਿੰਦੇ ਹਾਂ ਅਤੇ ਭਾਫ ਜਿਹੜੀ ਆ ਉਹ ਟੈਂਕ ਦੇ ਅੰਦਰ ਹੇਠਾਂ ਤੋਂ ਚਲੀ ਜਾਂਦੀ ਆ ਅਤੇ ਟੈਂਕ ਦੇ ਹੇਠਾਂ ਤੋਂ ਜਿਹੜੀ ਭਾਫ ਉਹ ਸਾਡੀ ਫਸਲ ਦੇ ਵਿੱਚ ਆਉਂਦੀ ਆ। ਫਿਰ ਉਹ ਤਕਰੀਬਨ 3 ਤੋਂ 4 ਘੰਟੇ ਦਾ ਜਿਹੜਾ ਉਹ ਪ੍ਰੋਸੈਸ ਆ, ਵੀ 3 ਘੰਟੇ ਸਾਨੂੰ ਘੱਟੋ ਘੱਟ ਜਿਹੜੀ ਆ ਉਹ ਦੇਣੀ ਪੈਂਦੀ ਆ ਉਹਨੂੰ ਭਾਫ। ਉਸ ਤੋਂ ਬਾਅਦ ਆਊਟਲੈਟ ਵਾਲ ਆ ਜਾਂਦੀ ਆ, ਜਿਹਦੇ ਵਿੱਚ ਉਹ ਭਾਫ ਦੇ ਤੌਰ ਦੇ ਉੱਤੇ ਹੀ ਤੇਲ ਆ ਜਿਹੜਾ ਉਹਦਾ ਉਹ ਉਸ ਟੈਂਕ ਦੇ ਵਿੱਚ ਆ ਜਾਂਦਾ। ਅਤੇ ਟੈਂਕ ਦੇ ਵਿੱਚ ਬਰੀਕ ਬਰੀਕ ਪਾਈਪਾਂ ਹੁੰਦੀਆਂ ਨੇ, ਉਹ ਜਿਹੜੀਆਂ ਬਰੀਕ ਪਾਈਪਾਂ ਨੇ ਉਹਨਾਂ ਦੇ ਵਿੱਚ ਠੰਡਾ ਪਾਣੀ ਜਿਵੇਂ ਕਹਿ ਲਓ ਜਾਂ ਨੋਰਮਲ ਪਾਣੀ ਜਿਹੜਾ ਮੋਟਰ ਵਾਲਾ ਪਾਣੀ ਆ ਉਹ ਛੱਡਿਆ ਜਾਂਦਾ, ਤਾਂ ਜੋ ਜਿਹੜੀ ਭਾਫ ਆ ਉਹਨੂੰ ਠੰਡਾ ਕਰਕੇ ਕੰਪਰੈਸ ਕਰਕੇ ਉਹਨੂੰ ਤੇਲ ਦੇ ਰੂਪ 'ਚ ਜਾਂ ਕਹਿ ਲਓ ਵੀ ਬੂੰਦਾਂ ਦੇ ਰੂਪ ਦੇ ਵਿੱਚ ਉਹ ਬਾਹਰ ਜਿਹੜਾ ਸਾਡੇ ਟੈਂਕ ਦੇ ਉੱਤੋਂ ਆਉਂਦਾ।
ਕਿਸਾਨ ਵੀਰੋ, ਉਮੀਦ ਕਰਦਾ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਫਸਲ ਦੇ ਹੇਠ ਰਕਬਾ ਲਿਆਉਂਗੇ ਤੇ ਇੱਕ ਜਿਹੜੀ ਵਾਧੂ ਫਸਲ ਆ ਇਹਨੂੰ ਬੀਜ ਕੇ ਵਾਧੂ ਮੁਨਾਫਾ, ਦੋਨੋਂ ਫਸਲਾਂ ਜਿਹੜੀਆਂ ਸਾਡੀਆਂ ਹਾੜੀ ਸਾਉਣੀ ਹੁੰਦੀਆਂ ਉਹਨਾਂ ਤੋਂ ਵਾਧੂ ਮੁਨਾਫਾ ਤੁਸੀਂ ਲਓਗੇ। ਸੋ ਸਾਡੇ ਇਹਨਾਂ ਦੋਨਾਂ ਮਾਹਰਾਂ ਦਾ ਬਹੁਤ ਬਹੁਤ ਧੰਨਵਾਦ।
ਮੈਂਥੇ ਦੀ ਕਟਾਈ ਅਤੇ ਤੇਲ ਕੱਢਣ ਦੀ ਪ੍ਰਕਿਰਿਆ, ਇਸੇ ਹੀ ਵਿਸ਼ੇ ਤੇ ਵਿਸ਼ੇਸ਼ ਜਾਣਕਾਰੀ ਦਿੱਤੀ ਹੈ ਡਾਕਟਰ ਗੁਰਦੀਪ ਸਿੰਘ ਜੀ ਨੇ, ਜਿਹੜੇ ਕਿ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਮੁੱਖ ਖੇਤੀਬਾੜੀ ਅਫਸਰ ਦੇ ਤੌਰ ਤੇ ਸੇਵਾਵਾਂ ਨਿਭਾ ਰਹੇ ਨੇ। ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕੀ ਖਾਸ ਗੱਲਬਾਤ ਹੋਈ ਹੈ, ਆਓ ਦੇਖਦੇ ਹਾਂ।
ਮੈਂਥੇ ਦੀ ਕਟਾਈ ਤੇ ਤੇਲ ਕੱਢਣ ਦੀ ਪ੍ਰਕਿਰਿਆ, ਇਹ ਵਿਸ਼ਾ ਸਾਡੇ ਅੱਜ ਦੇ ਇਸ ਪ੍ਰੋਗਰਾਮ ਦਾ। ਜਾਣਕਾਰੀ ਦੇਣ ਲਈ ਮੇਰੇ ਨਾਲ ਖੜੇ ਨੇ ਡਾਕਟਰ ਗੁਰਦੀਪ ਸਿੰਘ ਜੀ, ਮੁੱਖ ਖੇਤੀਬਾੜੀ ਅਫਸਰ ਨੇ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ। ਜੇ ਅਸੀਂ ਗੱਲ ਕਰੀਏ ਡਾਕਟਰ ਸਾਹਿਬ ਮੈਂਥੇ ਦੀ, ਫਸਲੀ ਵਿਭਿੰਨਤਾ ਦੇ ਵਿੱਚ ਕਾਫੀ ਫਿੱਟ ਬੈਠਦਾ ਆ।
ਜੀ ਜੀ,
ਜੇ ਅਸੀਂ ਕਹਿ ਲਈਏ ਕਣਕ ਤੇ ਝੋਨੇ ਨੂੰ ਵੀ ਇਹ ਡਿਸਟਰਬ ਨਹੀਂ ਕਰਦਾ, ਤਾਂ ਕਿਸ ਤਰ੍ਹਾਂ ਤੁਸੀਂ ਸਮਝਦੇ ਹੋ ਕਿ ਇਹ ਕਿੰਨੀ ਕੁ ਵਧੀਆ ਫਸਲ ਹੈ?
ਨਹੀਂ ਕਰਦਾ। ਡਾਕਟਰ ਸਾਹਿਬ, ਜਿਹੜੀ ਮੈਂਥਾ ਕ੍ਰੌਪ ਆ, ਤੀਜੀ ਫਸਲ ਦੇ ਤੌਰ 'ਤੇ ਵਧੀਆ ਤਰੀਕੇ ਨਾਲ ਲਈ ਜਾ ਸਕਦੀ ਹੈਗੀ। ਜਿਹੜਾ ਇਸ ਲੁਧਿਆਣਾ ਜ਼ਿਲ੍ਹੇ ਵਿੱਚ ਜਗਰਾਉਂ ਏਰੀਏ ਦੇ ਵਿੱਚ ਇਸ ਦੀ ਰੋਟੇਸ਼ਨ ਹੈਗੀ, ਇਹ ਮੁੱਖ ਤੌਰ 'ਤੇ ਜਿਹੜਾ ਸਾਡੇ ਕਿਸਾਨ ਵੀਰ ਹੈਗੇ ਆਲੂ ਦੀ ਫਸਲ ਲੈਣ ਤੋਂ ਬਾਅਦ ਵਿੱਚ ਮੈਂਥਾ ਲਾਉਂਦੇ ਹੈਗੇ। ਮਤਲਬ ਆਲੂ ਅਗੇਤੇ ਆਲੂ ਵੱਢ ਕੇ ਅਤੇ ਉਸ ਤੋਂ ਪੱਟ ਕੇ ਉਸ ਤੋਂ ਬਾਅਦ ਮੈਂਥੇ ਦੀ ਫਸਲ ਲਾਈ ਜਾਂਦੇ ਅਤੇ ਉਸ ਤੋਂ ਬਾਅਦ ਅੱਗੇ ਮੈਂਥੇ ਦੀ ਕਟਾਈ ਤੋਂ ਬਾਅਦ ਅੱਗੇ ਤੀਜੀ ਫਸਲ ਮਤਲਬ ਝੋਨਾ ਲੱਗ ਸਕਦਾ ਗਾ। ਅਤੇ ਇਸ ਕਰਕੇ ਮਤਲਬ ਤਿੰਨ ਫਸਲਾਂ ਦਾ ਇਹ ਪੈਟਰਨ ਹੈ ਜਿਹੜੇ ਆਮ ਤੌਰ 'ਤੇ ਜਗਰਾਉਂ ਏਰੀਏ ਦੇ ਵਿੱਚ ਕਿਸਾਨ ਅਡੋਪਟ ਕਰਦੇ ਹੈਗੇ, ਔਰ ਇਹ ਬੜਾ ਵਧੀਆ ਸਕਸੈਸਫੁਲੀ ਚੱਲ ਰਹੀ ਹੈ ਕ੍ਰੋਪ ਰੋਟੇਸ਼ਨ, ਇਹ ਮਤਲਬ ਬੜੇ ਵਧੀਆ ਤਰੀਕੇ ਨਾਲ ਫਿੱਟ ਬੈਠਦੀ ਹੈਗੀ।
ਡਾਕਟਰ ਸਾਹਿਬ, ਕਿਸ ਤਰ੍ਹਾਂ ਲੱਗਦਾ ਵੀ ਕਿਸਾਨ ਵੀਰ ਇੱਥੇ ਰਕਬਾ ਹੋਰ ਵਧਾਉਣਗੇ ਜਾਂ ਕਿੱਦਾਂ ਇੱਥੇ ਸਥਿਰ ਰਹੂਗਾ ਜਾਂ ਹੋਰ ਫਸਲਾਂ ਵੱਲ ਨੂੰ ਆ ਰਹੇ ਆ?
ਚੌਹਾਨ ਸਾਹਿਬ, ਤੀਜੀ ਫਸਲ ਦੇ ਤੌਰ 'ਤੇ ਜਿਹੜੇ ਇਸ ਜਗਰਾਉਂ ਹਲਕੇ ਦੇ ਵਿੱਚ ਲੋਕ ਜਿਹੜੇ ਮੁੱਖ ਤੌਰ 'ਤੇ ਤਿੰਨ ਤਰ੍ਹਾਂ ਦੀਆਂ ਫਸਲਾਂ ਲਾਉਂਦੇ ਹੈਗੇ। ਜਿਹੜੇ ਆਲੂ ਦਾ ਏਰੀਆ, ਇਸ ਏਰੀਏ ਦੇ ਵਿੱਚ ਆਲੂ ਕਾਫੀ ਜ਼ਿਆਦਾ ਲੱਗਦਾ ਗਾ। ਆਲੂ ਤੋਂ ਬਾਅਦ ਕੁਛ ਕਿਸਾਨ ਆ ਜਿਹੜੇ ਸਾਡੇ ਮੈਂਥਾ ਲਾਉਂਦੇ ਹੈਗੇ ਅਤੇ ਕੁਛ ਕਿਸਾਨ ਆ ਜਿਹੜੇ ਮੂੰਗੀ ਲਾਉਂਦੇ ਆ, ਸੱਠੀ ਮੂੰਗੀ, ਅਤੇ ਇਸ ਤੋਂ ਇਲਾਵਾ ਕੁਛ ਕਿਸਾਨ ਆ ਜਿਹੜੇ ਮੱਕੀ ਜਿਹੜੀ ਸਪਰਿੰਗ ਮੇਜ ਆ ਮਤਲਬ ਉਹ ਵੀ ਲਾਉਂਦੇ ਹੈਗੇ। ਅਤੇ ਜਿਹੜੀਆਂ ਦੂਜੀਆਂ ਦੋ ਫਸਲਾਂ ਨੇ ਮੂੰਗੀ ਅਤੇ ਮੈਂਥਾ, ਇਹਨਾਂ ਨੂੰ ਆਪਾਂ ਵਧੀਆ ਤਰੀਕੇ ਨਾਲ ਇਹਨਾਂ ਦੀ ਕਾਸ਼ਤ ਹੋ ਸਕਦੀ ਹੈਗੀ ਅਤੇ ਇਹਨਾਂ ਨੂੰ ਆਪਾਂ ਨੂੰ ਜ਼ਰੂਰ ਅਡੋਪਟ ਕਰਨਾ ਚਾਹੀਦਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਇਹਦੀ ਕਾਸ਼ਤ ਆ ਇਹ ਡਿਪੈਂਡ ਕਰਦੀ ਹੈ ਕਿ ਇਹਦੇ ਮਾਰਕੀਟ ਦੇ ਵਿੱਚ ਇਹਦਾ ਤੇਲ ਦਾ ਰੇਟ ਕੀ ਰੇਟ 'ਤੇ ਵਿਕਦੀ ਹੈ। ਅਤੇ ਨੋ ਡਾਊਟ ਇਹਦੀ ਡਿਮਾਂਡ ਜਿਹੜੀ ਤੇਲ ਆ, ਮੈਂਥੇ ਦਾ ਤੇਲ, ਇਹਦੀ ਡਿਮਾਂਡ ਬਹੁਤ ਹੈਗੀ ਅਤੇ ਵਧੀਆ ਰੇਟ ਮਿਲਦਾ ਗਾ, ਅਤੇ ਅਸੀਂ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਕਾਸ਼ਤ ਦੇ ਵਿੱਚ ਵਾਧਾ ਹੋਊਗਾ, ਏਰੀਆ ਦਾ ਹੋਰ ਵਧੂਗਾ ਜੀ।
ਡਾਕਟਰ ਸਾਹਿਬ, ਕੁਝ ਕਿਸਾਨ ਵੀ ਛੱਡਦੇ ਜਾ ਰਹੇ ਆ ਇਹਨੂੰ, ਕਿਉਂ ਛੱਡਦੇ ਜਾ ਰਹੇ ਆ? ਥੋੜ੍ਹਾ ਜਿਹਾ ਇਹ ਵੀ ਸਾਨੂੰ ਆਈਡੀਆ ਦਿਓ ਕਿ ਇਹਦੇ ਵਿੱਚ ਕੋਈ ਪ੍ਰੋਫਿਟ ਨਹੀਂ ਹੈਗਾ?
ਨਹੀਂ, ਇਹੋ ਜਿਹੀ ਗੱਲ ਨਹੀਂ ਗੀ। ਇਹਦੇ ਵਿੱਚ ਨਾ ਜਿੰਨਾ ਕੁ ਮੇਰਾ ਤਜਰਬਾ ਜੋ ਮੈਨੂੰ ਲੱਗਦਾ ਗਾ, ਇਹਦੀ ਮਾਰਕੀਟ ਦੀ ਸਟੇਬਿਲਿਟੀ ਨਹੀਂ ਹੈ ਬਹੁਤੀ, ਕਿਉਂਕਿ ਜਦੋਂ ਕਈ ਵਾਰ ਇਹ ਹੁੰਦਾ ਵੀ ਜਦੋਂ ਥੋੜ੍ਹਾ ਜਿਹਾ ਏਰੀਆ ਵੱਧ ਜਾਂਦਾ, ਇਹਦੀ ਕਾਸ਼ਤ ਜ਼ਿਆਦਾ ਹੋ ਜਾਂਦੀ ਆ, ਤਾਂ ਮਾਰਕੀਟ ਦੇ ਵਿੱਚ ਤੇਲ ਦਾ ਰੇਟ ਘੱਟ ਜਾਂਦਾ ਗਾ, ਅਤੇ ਜਦੋਂ ਇੱਕ ਵਾਰ ਰੇਟ ਘੱਟ ਗਿਆ ਤਾਂ ਫਿਰ ਇਹ ਹੁੰਦਾ ਵੀ ਦੂਸਰੇ ਸਾਲ ਉਹਦਾ ਏਰੀਆ ਘੱਟ ਜਾਂਦਾ ਗਾ, ਅਤੇ ਮਤਲਬ ਇਹ ਫਲਕਚੁਏਸ਼ਨ ਆਉਂਦੀ ਰਹਿੰਦੀ ਆ, ਕਦੇ ਰੇਟ ਵੱਧ ਗਿਆ ਜਾਂ ਘੱਟ ਗਿਆ। ਜੇ ਰੇਟ ਵੱਧ ਜੇ ਤਾਂ ਅਗਲੇ ਸਾਲ ਕੁਦਰਤੀ ਤੌਰ 'ਤੇ ਕਿਸਾਨਾਂ ਨੇ ਏਰੀਆ ਉਹਦਾ ਵਧਾ ਦੇਣਾ, ਜ਼ਿਆਦਾ ਲੱਗ ਜਾਂਦਾ ਗਾ। ਅਤੇ ਮਤਲਬ ਰੇਟ ਦਾ ਕਾਰਨ ਇੱਕ ਮੁੱਖ ਹੈਗਾ, ਜਿਹੜਾ ਤੇਲ ਦਾ ਰੇਟ ਹੈਗਾ ਉਹਦੇ ਸਟੇਬਿਲਿਟੀ ਨਹੀਂ, ਤਾਂ ਕਰਕੇ ਥੋੜ੍ਹੀ ਬਹੁਤੀ ਦਿੱਕਤ ਆਉਂਦੀ ਹੈਗੀ। ਵੈਸੇ ਓਵਰਆਲ ਮਤਲਬ ਇਹ ਮੁਨਾਫਾ ਦੇਣ ਵਾਲੀ ਮਤਲਬ ਫਸਲ ਹੈਗੀ।
ਤੁਸੀਂ ਇੱਕ ਭਾਰਤ ਸਰਕਾਰ ਦੀ ਮਦਦ ਦੇ ਨਾਲ ਪਿੰਡਾਂ ਦੇ ਵਿੱਚ ਕੈਂਪ ਲਗਾਏ ਨੇ, ਹੁਣ ਥੋੜ੍ਹਾ ਜਿਹਾ ਉਹਦੇ ਸੰਬੰਧੀ ਵਿਸਥਾਰ ਨਾਲ ਦੱਸੋ ਕਿ ਉਹਦੇ ਵਿੱਚ ਵੀ ਤੁਸੀਂ ਇਹਨੂੰ ਟੱਚ ਕੀਤਾ ਆ ਵੀ ਮੈਂਥੇ ਦੀ ਕਾਸ਼ਤ ਕੀਤੀ ਜਾਵੇ।
ਜੀ ਬਿਲਕੁਲ ਜੀ, ਜਿਵੇਂ ਪਿਛਲੇ ਦਿਨਾਂ ਦੇ ਵਿੱਚ ਸਾਡੇ ਵਿਕਸਿਤ ਖੇਤੀ ਸੰਕਲਪ ਅਭਿਆਨ ਦੇ ਤਹਿਤ ਸਾਰੇ ਮਤਲਬ ਪੰਜਾਬ ਦੇ ਵਿੱਚ ਕਿਸਾਨ ਸਿਖਲਾਈ ਕੈਂਪ ਲਾਇਆ ਗਿਆ, ਫਾਰਮਰ ਅਵੇਅਰਨੈਸ ਕੈਂਪ ਲੱਗਿਆ। ਇਹਦੇ ਵਿੱਚ ਸਾਡਾ ਜਿੱਥੇ ਵੱਖ-ਵੱਖ ਫਸਲਾਂ ਦੀ ਕਾਸ਼ਤ ਦੇ ਸੰਬੰਧ ਵਿੱਚ ਮੁੱਦਾ ਸੀਗਾ, ਉਹਦੇ ਨਾਲ ਨਾਲ ਸਾਡਾ ਮੁੱਖ ਮੁੱਦਾ ਇਹੀ ਸੀਗਾ ਡਿਵਰਸੀਫਿਕੇਸ਼ਨ ਵੱਲ ਲੋਕਾਂ ਨੂੰ ਲੈ ਕੇ ਜਾਣਾ, ਕਿਉਂਕਿ ਜਿਹੜਾ ਸਾਡਾ ਕਣਕ ਝੋਨੇ ਦਾ ਫਸਲੀ ਚੱਕਰ ਆ, ਇਹਦੇ ਚੋਂ ਅਸੀਂ ਰਵਾਇਤੀ ਫਸਲੀ ਚੱਕਰ ਚੋਂ ਕੱਢ ਕੇ ਬਦਲਵੀਆਂ ਫਸਲਾਂ ਵੱਲ ਲੋਕਾਂ ਨੂੰ ਲੈ ਕੇ ਜਾਣਾ ਗਾ, ਕਿਸਾਨਾਂ ਨੂੰ ਲੈ ਕੇ ਜਾਣਾ ਗਾ। ਇਸੇ ਮੋਟਿਵ ਦੇ ਨਾਲ ਅਸੀਂ ਸਮੇਂ-ਸਮੇਂ 'ਤੇ ਅਵੇਅਰਨੈਸ ਕੈਂਪ ਸਾਡੇ ਚਾਹੇ ਪਿਛਲੇ ਸਮੇਂ ਦੌਰਾਨ ਇੱਕ ਮੁਹਿੰਮ ਦੇ ਤੌਰ 'ਤੇ ਭਾਰਤ ਸਰਕਾਰ ਦੀਆਂ ਹਦਾਇਤਾਂ 'ਤੇ ਇਹ ਲਾਏ ਗਏ ਆ ਕੈਂਪ, ਜਾਂ ਬੇਸ਼ੱਕ ਡਿਪਾਰਟਮੈਂਟ ਵੱਲੋਂ ਰੂਟੀਨ ਦੇ ਵਿੱਚ ਚਾਹੇ ਉਹ ਪਿੰਡ ਪੱਧਰ ਦੇ ਕੈਂਪ ਆ, ਚਾਹੇ ਬਲਾਕ ਪੱਧਰ ਦੇ ਕੈਂਪ ਆ, ਚਾਹੇ ਜ਼ਿਲ੍ਹਾ ਪੱਧਰ ਦੇ ਕੈਂਪ ਆ, ਡਿਵਰਸੀਫਿਕੇਸ਼ਨ ਨੂੰ ਉਤਸ਼ਾਹਿਤ ਕਰਨ ਦੇ ਲਈ ਕੈਂਪ ਮਹਿਕਮੇ ਵੱਲੋਂ ਲਾਉਂਦੇ ਜਾਂਦੇ ਲੱਗੇ ਜਾਂਦੇ ਆ ਜੀ।
ਡਾਕਟਰ ਸਾਹਿਬ, ਮੈਂਥੇ ਦੀ ਕਾਸ਼ਤ ਕਿਸਾਨ ਵੀਰ ਕਰ ਲੈਣ, ਚੰਗੀ ਕਾਸ਼ਤ ਕਰਨ, ਇਹਦੇ ਲਈ ਬੀਜ ਬਹੁਤ ਜ਼ਰੂਰੀ ਆ। ਬੀਜ ਤੇ ਜਾਂ ਫਿਰ ਜੜ੍ਹਾਂ, ਇਹ ਜੜ੍ਹਾਂ ਤੋਂ ਹੀ ਲੱਗਦਾ, ਜਾਂ ਅਸੀਂ ਕਹਿ ਲਈਏ ਕਟਿੰਗ ਤੋਂ ਲੱਗਦਾ ਹੈ ਨਾ।
ਹਾਂਜੀ।
ਸੋ ਕੀ ਕਹਿਣਾ ਚਾਹੋਗੇ, ਕੀ ਵਿਭਾਗ ਅਵੇਲੇਬਲ ਕਰਵਾ ਦਿੰਦਾ ਇੱਕ ਦੂਜੇ ਕਿਸਾਨਾਂ ਤੋਂ ਨਵੇਂ ਕਿਸਾਨ ਵੀਰਾਂ ਨੂੰ?
ਹਾਂ ਡਾਕਟਰ ਸਾਹਿਬ, ਇਹਦੇ ਬੀਜ ਦੇ ਸੰਬੰਧ 'ਚ, ਜੜ੍ਹਾਂ ਦੇ ਸੰਬੰਧ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ ਕਿ ਕਿਉਂਕਿ ਡਿਪਾਰਟਮੈਂਟ ਕੋਲੇ ਇਸ ਤਰ੍ਹਾਂ ਕੁਛ ਦੀ ਇਹਦੀ ਅਵੇਲੇਬਿਲਟੀ ਨਹੀਂ ਹੁੰਦੀ ਗੀ ਅਤੇ ਨਾ ਕੋਈ ਸਾਡੇ ਜਿਹੜੇ ਸੀਡ ਪ੍ਰੋਡਿਊਸਰ ਜਾਂ ਕੋਈ ਉਹ ਵੀ ਨਹੀਂ ਇਹਦੇ ਸੀਡ ਪ੍ਰੋਡਿਊਸ ਕਰਦੇ, ਪਰ ਫਿਰ ਵੀ ਜਿਹੜੇ ਕਿਸਾਨ ਵੀਰ ਕੋਈ ਲਾਉਣਾ ਚਾਹੁੰਦੇ ਹੈਗੇ, ਉਹ ਮਹਿਕਮੇ ਨਾਲ ਕੰਟੈਕਟ ਕਰਕੇ ਅਸੀਂ ਇੱਕ ਦੂਜੇ ਜਿਹੜੇ ਮੈਂਥਾ ਪਲਾਂਟ ਆ ਨਾ, ਇਹ ਸੀਡ ਰੱਖਦੇ ਹੈਗੇ ਅਤੇ ਜਾਂ ਜਿਹੜੇ ਫਾਰਮਰ ਪਹਿਲਾਂ ਗਰੋ ਕਰਦੇ ਹੈਗੇ, ਮੈਂਥਾ ਲਾਉਂਦੇ ਹੈਗੇ, ਉਹ ਵੀ ਆਪਣਾ ਰੂਟੀਨ ਦੇ ਵਿੱਚ ਉਹਦੀਆਂ ਜੜ੍ਹਾਂ ਰੱਖ ਲੈਂਦੇ ਆ, ਸੀਡ ਰੱਖਦੇ ਹੈਗੇ ਅਤੇ ਉਹਨੂੰ ਅੱਗੇ ਫਾਰਮਰ ਦੇ ਨਾਲ ਹੋਰ ਮਲਟੀਪਲਾਈ ਕਰਕੇ ਅੱਗੇ ਉਹਨੂੰ ਵਧਾਇਆ ਜਾ ਸਕਦਾ ਗਾ ਅਤੇ ਜੜ੍ਹਾਂ ਈਜ਼ੀਲੀ ਅਵੇਲੇਬਲ ਹੋ ਜਾਂਦੀਆਂ ਨੇ, ਕੋਈ ਦਿੱਕਤ ਨਹੀਂ। ਅਤੇ ਮੇਰੀ ਕਿਸਾਨ ਵੀਰਾਂ ਨੂੰ ਇਹੀ ਅਪੀਲ ਆ ਵੀ ਜਿਹੜੀਆਂ ਵਰਾਇਟੀਆਂ ਆਪਣੇ ਏਰੀਏ 'ਚ ਵਧੀਆ ਹੁੰਦੀਆਂ ਨੇਗੀਆਂ ਅਤੇ ਵਧੀਆ ਤਰੀਕੇ ਨਾਲ ਉਹਨਾਂ ਦੀ ਕਾਸ਼ਤ ਹੋ ਸਕਦੀ ਹੈਗੀ, ਉਹ ਵਰਾਇਟੀਆਂ ਅਡੋਪਟ ਕਰੋ। ਅਤੇ ਇੱਕ ਖਾਸ ਤੌਰ 'ਤੇ ਧਿਆਨ ਦੇਣ ਵਾਲੀ ਗੱਲ ਇਹ ਆ, ਮੈਂ ਇਹ ਅਪੀਲ ਕਰੂੰਗਾ ਵੀ ਜਿੰਨਾ ਕੁ ਹੋ ਸਕਦਾ ਅਗੇਤਾ ਲਾਇਆ ਜਾਵੇ। ਮਤਲਬ ਇਹ ਸਾਨੂੰ ਚਾਹੀਦਾ ਗਾ ਕਿ ਜਨਵਰੀ ਐਂਡ ਜਾਂ ਵੱਧ ਤੋਂ ਵੱਧ ਫਰਵਰੀ, 15 ਫਰਵਰੀ ਤੱਕ ਇਹਦੀ ਕਾਸ਼ਤ ਬਿਜਾਈ ਹੋ ਜਾਣੀ ਚਾਹੀਦੀ ਹੈਗੀ ਮੈਂਥੇ ਦੀ, ਕਿਉਂਕਿ ਦਿੱਕਤ ਇਹ ਆਉਂਦੀ ਵੀ ਜਦੋਂ ਮੌਸਮ ਅਗਾਂਹ ਜੁਲਾਈ 'ਚ ਆ ਕੇ ਬਾਰਿਸ਼ ਸ਼ੁਰੂ ਹੋ ਜਾਂਦੀ ਹੈਗੀ ਅਤੇ ਜੇ ਆਪਾਂ ਉਦੋਂ ਇਹਦੀ ਹਾਰਵੈਸਟਿੰਗ ਕਰਦੇ ਹਾਂ, ਕਟਿੰਗ ਕਰਦੇ ਹੈਗੇ, ਤਾਂ ਫਿਰ ਇਹਦਾ ਜਿਹੜਾ ਝਾੜ ਹੈਗਾ, ਉਹਦਾ ਤੇਲ ਆ, ਜਿਹੜਾ ਤੇਲ ਨਿਕਲਦਾ ਉਹ ਘੱਟ ਜਾਂਦਾ ਗਾ ਸਿੱਲੇ ਮੌਸਮ ਦੇ ਵਿੱਚ, ਬਾਰਿਸ਼ ਦੇ ਮੌਸਮ ਦੇ ਵਿੱਚ। ਜਿੰਨਾ ਖੁਸ਼ਕ ਮੌਸਮ ਦੇ ਵਿੱਚ ਕੱਟਿਆ ਜਾਵੇ, ਤੇਲ ਨਿਕਲੇ, ਉਹਨਾਂ ਦੀ ਤੇਲ ਦੀ ਜਿਹੜੀ ਹੈਗੀ ਰਿਕਵਰੀ ਆ ਜ਼ਿਆਦਾ ਹੁੰਦੀ ਹੈਗੀ। ਇਸ ਕਰਕੇ ਇਹਦੇ 'ਚ ਇੱਕੋ ਹੀ ਆ ਧਿਆਨ ਦੇਣ ਵਾਲੀ ਗੱਲ ਮੇਨ ਆ ਵੀ ਅਗੇਤਾ ਲਾਇਆ ਜਾਵੇ ਅਤੇ ਕੋਸ਼ਿਸ਼ ਕੀਤੀ ਜਾਵੇ ਵੀ 15 ਜੂਨ ਤੱਕ, ਜੂਨ ਦੇ ਅੱਧ ਤੱਕ, ਬਾਰਿਸ਼ ਆਉਣ ਤੋਂ ਪਹਿਲਾਂ ਪਹਿਲਾਂ, ਮੌਨਸੂਨ ਆਉਣ ਤੋਂ ਪਹਿਲਾਂ ਪਹਿਲਾਂ ਇਹਦੀ ਵਾਢੀ ਹੋ ਜਾਵੇ। ਅਸੀਂ ਇੱਕ ਦੋ ਫੀਲਡ ਦੇ ਵਿੱਚ ਦੇਖਿਆ ਤਜਰਬੇ ਵੀ ਬਈ ਬੈੱਡ 'ਤੇ ਕਣਕ ਲਾ ਕੇ ਅਤੇ ਉਹ ਜਿਹੜੀਆਂ ਵਿਚਾਲੇ ਖਾਲੀਆਂ ਨੇ, ਥੋੜ੍ਹੀ ਥੋੜ੍ਹੀ ਰਹਿ ਜਾਂਦੀਆਂ ਨੇਗੀਆਂ, ਉਹਦੇ ਵਿੱਚ ਸਾਈਡਾਂ 'ਤੇ ਮੈਂਥਾ ਲਾਇਆ ਜਾ ਸਕਦਾ ਗਾ। ਅਤੇ ਕੁਝ ਕਿਸਾਨ ਵੀਰਾਂ ਨੇ ਇਸ ਤਰ੍ਹਾਂ ਕੀਤਾ ਵੀ ਆ, ਬੈੱਡ ਪਲਾਂਟਿੰਗ ਦੇ ਵਿੱਚ ਇੰਟਰ ਕ੍ਰੋਪਿੰਗ ਕੀਤੀ ਆ ਮੈਂਥੇ ਦੀ, ਅਤੇ ਜਦੋਂ ਸਾਡੀ ਕਣਕ ਵੱਢੀ ਜਾਂਦੀ ਹੈਗੀ ਅਤੇ ਉਦੋਂ ਬਾਅਦ ਉਹ ਜਿਹੜੀ ਕ੍ਰੋਪ ਆ ਗਈ ਉਹ ਬਾਹਰ ਆ ਜਾਂਦੀ ਹੈਗੀ। ਅਤੇ ਪਰ ਫਿਰ ਵੀ ਜ਼ਿਆਦਾ ਇਹ ਮਤਲਬ ਅਡੋਪਟ ਨਹੀਂ ਕੀਤਾ ਲੋਕਾਂ ਨੇ, ਪਰ ਪੋਸੀਬਲ ਹੈ, ਮਤਲਬ ਇੰਟਰ ਕ੍ਰੋਪਿੰਗ ਇਹਦੀ ਕੀਤੀ ਜਾ ਸਕਦੀ ਹੈ ਕਣਕ ਦੇ ਵਿੱਚ।
ਭਾਵੇਂ ਅਸੀਂ ਮੱਕੀ ਲਾਈਏ, ਭਾਵੇਂ ਮੂੰਗੀ ਲਾਈਏ ਤੇ ਭਾਵੇਂ ਅਸੀਂ ਮੈਂਥਾ ਲਾਈਏ, ਗੱਲ ਇੱਕੋ ਹੀ ਆ ਵੀ ਅਸੀਂ ਪਾਣੀ ਨੂੰ ਬਚਾਉਣਾ। ਸੋ ਪਾਣੀ ਨੂੰ ਬਚਾਈਏ, ਫਸਲੀ ਵਿਭਿੰਨਤਾ ਲਿਆਈਏ ਤੇ ਵੱਧ ਆਮਦਨ ਕਮਾਈਏ, ਵਾਤਾਵਰਨ ਬਚਾਈਏ, ਇਹੀ ਸਾਡਾ ਮਕਸਦ ਹੈ। ਡਾਕਟਰ ਗੁਰਦੀਪ ਸਿੰਘ ਜੀ, ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਤੁਸੀਂ, ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਪੰਜਾਬ ਦੇ ਕੁਝ ਕਿਸਾਨ ਵੀਰ ਬੜੀ ਹੀ ਕਾਮਯਾਬੀ ਦੇ ਨਾਲ ਮੈਂਥੇ ਦੀ ਕਾਸ਼ਤ ਕਰ ਰਹੇ ਨੇ। ਕੁਝ ਕਿਸਾਨ ਵੀਰ ਮੈਂਥੇ ਦੀ ਫਸਲ ਨੂੰ ਸਿੱਧਾ ਹੀ ਮੰਡੀ ਦੇ ਵਿੱਚ ਵੇਚ ਕੇ ਲਾਭ ਕਮਾ ਰਹੇ ਨੇ, ਪਰੰਤੂ ਕੁਝ ਕੁ ਕਿਸਾਨ ਵੀਰ ਮੈਂਥੇ ਦੀ ਫਸਲ ਤੋਂ ਤੇਲ ਕੱਢ ਕੇ ਉਸ ਨੂੰ ਵੇਚ ਕੇ ਖਾਸ ਹੀ ਲਾਭ ਪ੍ਰਾਪਤ ਕਰ ਰਹੇ ਨੇ।
ਇਹਨਾਂ ਹੀ ਕਿਸਾਨ ਵੀਰਾਂ ਨੇ ਮੈਂਥੇ ਦੀ ਕਟਾਈ ਅਤੇ ਤੇਲ ਕੱਢਣ ਦੀ ਪ੍ਰਕਿਰਿਆ ਤੇ ਆਪਣੇ ਤਕਨੀਕੀ ਤਜਰਬੇ ਸਾਂਝੇ ਕੀਤੇ ਨੇ। ਇਹ ਕਿਸਾਨ ਵੀਰ ਜ਼ਿਲ੍ਹਾ ਲੁਧਿਆਣਾ ਦੇ ਬਲਾਕ ਜਗਰਾਉਂ ਦੇ ਨਿਵਾਸੀ ਨੇ। ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਨੇ। ਕਿਹੋ ਜਿਹੇ ਰਹੇ ਨੇ ਇਹਨਾਂ ਸਫਲ ਕਿਸਾਨ ਵੀਰਾਂ ਦੇ ਤਜਰਬੇ, ਆਓ ਦੇਖਦੇ ਹਾਂ।
ਕਿਸਾਨ ਵੀਰੋ, ਮੈਂਥੇ ਦੇ ਕੁਝ ਕਾਸ਼ਤਕਾਰ ਅਤੇ ਮੈਂਥੇ ਦੀ ਤੇਲ ਕੱਢਣ ਵਾਲੇ ਪਲਾਂਟ ਦੇ ਉੱਤੇ ਅਸੀਂ ਪਹੁੰਚੇ ਹਾਂ ਤੇ ਕਿਸਾਨ ਵੀਰ ਉਹ ਮੇਰੇ ਨਾਲ ਨੇ ਜਿਨ੍ਹਾਂ ਨੇ ਮੈਂਥੇ ਦੀ ਕਾਸ਼ਤ ਕੀਤੀ ਹੋਈ ਹੈ।
ਮੇਰਾ ਨਾਮ ਨਰਿੰਦਰ ਸਿੰਘ, ਸਿੱਧਵਾਂ ਕਲਾਂ ਪਿੰਡ ਹੈ ਸਾਡਾ, ਜਗਰਾਉਂ ਤਹਿਸੀਲ ਤੇ ਡਿਸਟ੍ਰਿਕਟ ਲੁਧਿਆਣਾ ਜੀ।
ਜੀ। ਸੋ ਤੁਸੀਂ ਮੈਂਥੇ ਦੀ ਕਾਸ਼ਤ ਕਿੰਨੇ ਕੁ ਚਿਰ ਤੋਂ ਕਰ ਰਹੇ ਹੋ, ਕਿੰਨੇ ਕੁ ਏਕੜਾਂ ਦੀ ਕਰ ਰਹੇ ਹੋ?
ਤਕਰੀਬਨ ਅਸੀਂ ਮੈਂਥੇ ਦੀ ਕਾਸ਼ਤ ਲਗਭਗ ਮੈਨੂੰ ਲੱਗਦਾ 26-27 ਸਾਲ ਹੋ ਗਏ ਜੀ ਘਰਦਿਆਂ ਨੂੰ, ਅਤੇ ਅਸੀਂ ਤਕਰੀਬਨ ਤਕਰੀਬਨ ਲੇਬਰ ਕਰਕੇ ਥੋੜ੍ਹਾ ਜਿਹਾ ਐਤਕੀ ਘਟਿਆ ਨਹੀਂ, ਅੱਗੇ ਤਾਂ 50 ਕੁ ਏਕੜ ਦੀ ਕਰਦੇ ਸੀ, ਐਤਕੀ 30 ਕੁ ਏਕੜ ਸੀ।
ਜੀ। ਕਿੱਦਾਂ ਫਿਰ ਮਨ ਬਣਾਇਆ ਵੀ ਆਪਾਂ ਹੀ ਪਲਾਂਟ ਲਾ ਲਈਏ ਇਹਦਾ ਮੈਂਥੇ ਦਾ ਤੇਲ ਕੱਢਣ ਵਾਲਾ, ਫਿਰ ਕਿੱਦਾਂ ਇਹ ਸਾਰੇ ਸ਼ੁਰੂਆਤ ਕਿਵੇਂ ਕੀਤੀ?
ਨਹੀਂ, ਮੈਂ ਤਾਂ ਜੀ ਸਮਝ ਲਓ ਵੀ ਮੈਂ ਤਾਂ ਜ਼ਿਆਦਾ ਖੇਤੀ ਕਰਕੇ ਹੀ ਖੁਸ਼ ਹਾਂ ਅਤੇ ਮੈਂ ਪਹਿਲਾਂ ਤੋਂ ਹੀ ਖੇਤੀ ਦੇ ਵਿੱਚ ਹੀ, ਪਹਿਲਾਂ ਬਚਪਨ ਤੋਂ ਹੀ ਮੈਨੂੰ ਸ਼ੌਂਕ ਸੀ ਖੇਤੀ ਕਰਨ ਦਾ। ਇਹਦੇ ਪਾਸੇ ਤਾਂ ਮੇਰਾ ਕੋਈ ਜ਼ਿਆਦਾ ਰੁਝਾਨ ਨਹੀਂ ਵੀ ਸਬੱਬ ਹੀ ਬਣਿਆ।
ਰਾਣਾ ਜੀ, ਕਿੱਦਾਂ ਫਿਰ ਸਬੱਬ ਬਣਿਆ ਵੀ ਆਪਾਂ ਇਹ ਚੀਜ਼ ਲਾ ਲਈਏ ਤੇ ਇਹਦੇ 'ਚੋਂ ਕਿਸਾਨ ਵੀਰਾਂ ਦਾ ਫਾਇਦਾ?
ਮੈਂ ਹੈਗਾ ਫਿਜ਼ੀਕਲੀ ਥੋੜ੍ਹਾ ਜਿਹਾ ਭੱਜਣ ਨੱਠਣ ਵਾਲਾ ਬੰਦਾ ਹੈਗਾ ਆ। ਮੈਂ ਫਿਜ਼ੀਕਲੀ ਮੈਂ ਕਿਹਾ ਵੀ ਮੈਂ ਕਰ ਸਕਦਾ। ਅਸੀਂ ਭੱਜ ਨੱਠ ਕੇ ਹਿੰਮਤ ਕੀਤੀ ਅਤੇ ਅਸੀਂ ਪਲਾਂਟ ਇੱਥੇ ਲਾ ਲਿਆ। ਇੱਕ ਸਹੂਲਤ ਸਾਡੇ ਪਿੰਡ ਦੇ ਵਿੱਚ ਇਹ ਪਹਿਲਾ ਹੀ ਮੈਂਥਾ ਪਲਾਂਟ ਲੱਗਿਆ ਹੈਗਾ ਅਤੇ ਇਸ ਕਰਕੇ ਇੱਥੇ ਜ਼ਰੂਰਤ ਵੀ ਸੀਗੀ।
ਜੀ
ਮੇਰਾ ਪਿੰਡ ਹੈਗਾ ਜੀ ਸਿੱਧਵਾਂ ਖੁਰਦ, ਹਰਪ੍ਰੀਤ ਸਿੰਘ ਨਾਂ ਆ ਮੇਰਾ, ਅਤੇ ਮੈਂ 9 ਕਿੱਲੇ ਐਤਕੀ ਪਿਪਲਾਮੈਂਟ ਦਾ ਲਾਇਆ ਸੀਗਾ ਅਤੇ ਪਹਿਲਾਂ ਕੋਸੀ ਵੀ ਲਾਉਂਦੇ ਰਹੇ ਹਾਂ, ਸਪੀਰਲਮੈਂਟ ਵੀ ਲਾਉਂਦੇ ਰਹੇ ਹਾਂ। ਇਸ ਸਾਲ ਆਪਣੇ ਪਿਪਲਾਮੈਂਟ ਹੀ ਲਵਾਇਆ ਅਤੇ ਇਹਦੀ ਹੈਗਾ ਵੀ ਠੀਕ ਆ।
ਜੀ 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 ਜੀ।
ਐਤਕੀ ਥੋੜ੍ਹੀ ਜਿਹੀ ਲੇਬਰ ਦੀ ਤਾਂ ਸਮੱਸਿਆ ਸੀਗੀ, ਪਰ ਠੀਕ ਆ ਆਲਰੇਡੀ ਵੀ ਰੇਟ ਇਹਦਾ ਐਤਕੀ 2900 ਰੁਪਈਆ ਹੈਗਾ। ਉਸ ਹਿਸਾਬ ਨਾਲ ਵੀ 20 ਤੋਂ ਲੈ ਕੇ 25 ਲੀਟਰ ਤੱਕ ਨਿਕਲੀ ਜਾ ਰਿਹਾ ਵਾ ਕਿੱਲੇ ਦਾ, ਉਸ ਹਿਸਾਬ ਨਾਲ ਵੀ ਠੀਕ ਆ। ਮੂੰਗੀ ਐਤਕੀ ਥੋੜ੍ਹਾ ਜਿਹਾ ਰੇਟ ਘੱਟ ਨਿਕਲੇ ਆ, ਝਾੜ ਘੱਟ ਨਿਕਲਿਆ ਵਾ, ਕਿਸੇ ਦਾ 5 ਨਿਕਲਿਆ, ਕਿਸੇ ਦਾ 4, 6 ਇੱਥੇ ਕੁ ਰਿਹਾ। ਉਹਦੇ ਨਾਲੋਂ ਪੁਦੀਨੇ ਦਾ ਵਧੀਆ ਰਿਹਾ ਐਤਕੀ।
ਇਹਦਾ ਇੱਕ ਤੁਹਾਨੂੰ ਜਿਹੜਾ ਫਾਇਦਾ ਹੈਗਾ ਵੀ ਇਹ ਨਾ ਤੁਸੀਂ ਸਟਾਕ ਰੱਖ ਸਕਦੇ ਹੋ। ਐਤਕੀ ਰੇਟ ਨਹੀਂ ਰੇਟ ਅਗਲੇ ਸਾਲ 2-4 ਸਾਲ ਜਿੰਨਾ ਚਿਰ ਮਰਜ਼ੀ ਰੱਖ ਲਓ। ਇਹਦਾ 2-3 ਸਾਲਾਂ ਬਾਅਦ ਤਾਂ ਰੇਟ ਵੱਧਦਾ ਹੀ ਆ। ਜਿਹਦੇ ਬੰਦੇ ਦੇ ਵਿੱਚ ਫਾਰਮਰ ਦੇ ਵਿੱਚ ਹੈਗੀ ਕਪੈਸਿਟੀ ਰੱਖਣ ਦੀ, ਰੱਖ ਸਕਦਾ। ਥੋੜ੍ਹੀ ਫਸਲ ਆ, ਏਕੜ ਦੇ ਵਿੱਚੋਂ 25 ਤੋਂ 30 ਲੀਟਰ ਨਿਕਲਣੀ ਆ। ਡਰਮ ਦੇ ਵਿੱਚ ਪਾ ਕੇ ਡਰਮ, 2 ਡਰਮ ਜਿੱਥੇ ਮਰਜ਼ੀ ਰੱਖ ਲਓ। ਹੋਰ ਆਪਾਂ ਮੱਕੀ ਨੂੰ ਨਹੀਂ ਰੱਖ ਸਕਦੇ, ਮੂੰਗੀ ਨੂੰ ਨਹੀਂ ਰੱਖ ਸਕਦੇ, ਮੂੰਗੀ ਨੂੰ ਕੀੜਾ ਲੱਗ ਜਾਂਦਾ, ਮੱਕੀ ਨੂੰ ਵੀ ਸਮੱਸਿਆ ਹੈਗੀ ਆ। ਇਹਦੇ ਵਾਸਤੇ ਤੁਹਾਨੂੰ ਕੋਈ ਸਮੱਸਿਆ ਨਹੀਂ। ਜੇ ਰੱਖਣਾ ਤੁਸੀਂ ਸਟਾਕ ਰੱਖ ਲਓ, 2 ਸਾਲ ਰੱਖ ਲਓ, 3 ਸਾਲ ਰੱਖ ਲਓ, 4 ਸਾਲ ਰੱਖ ਲਓ, ਕਿਸੇ ਨਾ ਕਿਸੇ ਸਾਲ ਤਾਂ ਰੇਟ ਵੱਧਦਾ।
ਮੇਰਾ ਨਾਮ ਸੁਖਮਿੰਦਰ ਸਿੰਘ ਸਿੱਧੂ ਹੈ ਜੀ। ਮੈਂ ਰਿਟਾਇਰ ਹੈਗਾ ਜੀ ਏਅਰ ਫੋਰਸ ਤੋਂ, ਔਰ 2 ਸਾਲ ਦੇ ਵਿੱਚ ਤੋਂ ਮੈਂ ਇੱਥੇ ਪਿੰਡ ਰਹਿ ਰਿਹਾ ਹੈਗਾ ਵਾਂ ਔਰ ਮੈਨੂੰ ਕਾਫੀ ਕੁਝ ਸਿੱਖਣ ਨੂੰ ਮਿਲਦਾ। ਬੜੇ ਅਗਾਂਹ ਵਧੂ, ਅਗਾਂਹ ਸੋਚ ਦੇ ਸਾਰੇ ਇਹ ਸਾਡੇ ਫਾਰਮਰਸ ਹੈਗੇ ਆ ਔਰ ਵਧੀਆ ਵਧੀਆ ਖੇਤੀ ਕਰਦੇ ਆ ਔਰ ਇਹਨਾਂ ਤੋਂ ਕੁਛ ਨਾ ਕੁਛ ਸਿੱਖਦੇ ਰਹਿੰਦੇ ਹਰ ਰੋਜ਼। ਔਰ ਇਹਨਾਂ ਦਾ ਜਿਹੜੀ ਸੋਚ ਹੈਗੀ ਆ, ਅੱਜ ਕੱਲ੍ਹ ਦੇ ਟੈਕਨੀਕਲ ਜਿਹੜਾ ਮਾਹੌਲ ਹੈਗਾ ਵਾ ਉਹਦੇ ਨਾਲ ਬਿਲਕੁਲ ਮੇਲ ਖਾਂਦਾ ਹੈਗਾ। ਕਈ ਅਸੀਂ ਯੂਨੀਵਰਸਿਟੀ ਦੇ ਖੇਤੀ PAU ਦੇ ਵਿੱਚ ਮੇਲਾ ਲੱਗਦਾ, ਉੱਥੋਂ ਇਹਨਾਂ ਦੇ ਨਾਲ ਜਾ ਕੇ ਕਾਫੀ ਕੁਛ ਮਸ਼ੀਨਾਂ ਬਾਰੇ ਜਾਣਨ ਨੂੰ ਮਿਲਦਾ ਹੈਗਾ। ਸੋ ਮੇਰਾ ਇਹਨਾਂ ਦੇ ਨਾਲ ਸਾਥ ਰਹਿ ਕੇ ਬੜਾ ਖੇਤੀ ਦੇ ਨਾਲ ਥੋੜ੍ਹਾ ਜਿਹਾ ਮੈਨੂੰ ਵੀ ਲਗਾਓ ਹੋ ਰਿਹਾ ਹੈਗਾ, ਪਿਆਰ ਹੋ ਰਿਹਾ ਹੈਗਾ ਜੀ।
ਮੇਰਾ ਨਾਮ ਸਰਜੀਤ ਸਿੰਘ ਹੈ ਜੀ, ਪਿੰਡ ਸਿੱਧਵਾਂ ਕਲਾਂ।
ਹਾਂਜੀ, ਮੈਂਥੇ ਦੀ ਕਾਸ਼ਤ ਕਰਦੇ ਹੋ?
ਨਹੀਂ, ਮੈਂ ਕਰਦਾ ਰਿਹਾ ਪਹਿਲਾਂ, ਹੁਣ ਮੈਂ 2 ਸਾਲ ਤੋਂ ਨਹੀਂ,
ਕਿਉਂ ਛੱਡਤੀ? ਕਿਉਂ ਛੱਡਤੀ?
ਬਾਹਰ ਚਲੇ ਗਿਆ ਜੀ।
ਅੱਛਾ, ਬਾਹਰ ਚਲੇ ਗਏ।
ਹਾਂਜੀ ਹਾਂਜੀ
ਅੱਛਾ, ਕੀ ਕਹਿੰਦੇ ਹੋ ਵੀ ਤੁਸੀਂ ਕੀਤੀ ਹੈ ਕਾਸ਼ਤ, ਕਿਸਾਨ ਵੀਰਾਂ ਨੂੰ ਇਹ ਜੇ ਬੀਜਣ ਤੋਂ ਵਧੀਆ ਇਹ ਚੀਜ਼?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ ਖੇਤੀ ਹੈ ਜੀ ਇਹਦੀ। ਮੈਂ ਕਰਦਾ ਰਿਹਾ, ਬਹੁਤ ਵਧੀਆ ਪ੍ਰੋਫਿਟ ਆ, ਠੀਕ ਆ, ਬਹੁਤ ਵਧੀਆ। ਜੇ ਮੈਂ ਰੱਖ ਵੀ ਸਕਦੇ, ਜਿਵੇਂ ਮੈंਨੇ ਵੀਰ ਜੀ ਨੇ ਦੱਸਿਆ, ਆਪਾਂ ਰੱਖ ਵੀ ਸਕਦੇ ਹਾਂ ਇਹ, ਫਿਰ ਨਾ ਇਹਨੇ ਘਟਣਾ ਨਾ ਖਰਾਬ ਹੋਣਾ। ਹਾਂਜੀ, ਵਧੀਆ ਚੀਜ਼ ਹੈ ਜੀ।
ਹੁਣ ਤਾਂ ਹਰ ਇੱਕ ਮਤਲਬ ਲਿਟਰੇਚਰ ਵੀ ਮਿਲ ਜਾਂਦਾ, ਗਿਆਨ ਵੀ ਆ ਹੈ ਨਾ ਇਹਦੇ ਬਾਰੇ। ਵਧੀਆ ਫਸਲ ਆ ਜੀ, ਇੱਕ ਡਿਵਰਸੀਫਿਕੇਸ਼ਨ ਹੈਗੀ ਆ। ਅਤੇ ਬਾਕੀ ਜਿਵੇਂ ਹੈਗਾ ਬਈ ਇਹਦਾ ਤੁਹਾਡਾ ਤੁਸੀਂ ਜਿਵੇਂ ਸਟਾਕ ਆ, ਸੋਨਾ ਲੈ ਕੇ ਰੱਖ ਲਿਆ, ਜਦੋਂ ਰੇਟ ਆ ਉਹਦੇ ਵਾਂਗੂ ਇਹਨੂੰ ਵੀ ਤੁਸੀਂ ਰੱਖ ਸਕਦੇ ਹੋ ਜੀ।
ਹਾੜੀ ਸਾਉਣੀ ਦੀ ਫਸਲ ਦੇ ਵਿੱਚ ਕੋਈ ਪ੍ਰਭਾਵ ਨਹੀਂ ਪੈਂਦਾ ਇਹਦਾ, ਜਿਹੜਾ ਵਿਰਲਾ ਸਮਾਂ ਹੈ ਉਹਦੇ ਵਿੱਚ ਅਸੀਂ ਇਹਨੂੰ ਬੀਜ ਸਕਦੇ ਹਾਂ। ਸੋ ਕਿਸਾਨ ਵੀਰ ਸਾਰੇ ਜਿਹੜੇ ਇਸ ਪਿੰਡ ਦੇ ਜਿਨ੍ਹਾਂ ਨੇ ਸਾਨੂੰ ਵਧੀਆ ਜਾਣਕਾਰੀ ਦਿੱਤੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਪਿਆਰੇ ਕਿਸਾਨ ਵੀਰੋ ਤੇ ਕਿਸਾਨ ਭੈਣੋ, ਸਾਡਾ ਅੱਜ ਦਾ ਵਿਸ਼ਾ ਸੀ ਮੈਂਥੇ ਦੀ ਕਟਾਈ ਅਤੇ ਤੇਲ ਕੱਢਣ ਦੀ ਪ੍ਰਕਿਰਿਆ। ਇਸੇ ਹੀ ਵਿਸ਼ੇ ਤੇ ਖੇਤੀ ਮਾਹਿਰਾਂ ਦੇ ਵੱਲੋਂ ਵਿਸ਼ੇਸ਼ ਜਾਣਕਾਰੀ ਦਿੱਤੀ ਗਈ ਹੈ। ਨਾਲ ਹੀ ਸਫਲ ਕਿਸਾਨ ਵੀਰਾਂ ਨੇ ਆਪਣੇ ਤਕਨੀਕੀ ਤਜਰਬੇ ਵੀ ਸਾਂਝੇ ਕੀਤੇ ਨੇ। ਤਾਂ ਇਸ ਸਭ ਤੋਂ ਸਿੱਟਾ ਇਹ ਨਿਕਲਦਾ ਹੈ ਕਿ ਮੈਂਥੇ ਦੇ ਤੇਲ ਦੀ ਮੰਗ ਕਾਫੀ ਜ਼ਿਆਦਾ ਵੱਧ ਰਹੀ ਹੈ ਤੇ ਮੈਂਥੇ ਦੀ ਕਾਸ਼ਤ ਤੋਂ ਕਿਸਾਨ ਵੀਰ ਕਾਫੀ ਜ਼ਿਆਦਾ ਲਾਭ ਵੀ ਕਮਾ ਰਹੇ ਨੇ। ਤਾਂ ਫਿਰ ਲੋੜ ਹੈ ਕਿਸਾਨ ਭਰਾਵਾਂ ਨੂੰ ਮੈਂਥੇ ਦੀ ਕਾਸ਼ਤ ਵੱਲ ਹੋਰ ਵਧੇਰੇ ਧਿਆਨ ਦੇਣ ਦੀ, ਤਾਂ ਕਿ ਇਸ ਫਸਲ ਤੋਂ ਹੋਰ ਜ਼ਿਆਦਾ ਲਾਭ ਕਮਾਇਆ ਜਾ ਸਕੇ। ਉਮੀਦ ਕਰਦੇ ਹਾਂ ਕਿ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਂਝੀ ਕੀਤੀ ਗਈ ਜਾਣਕਾਰੀ ਤੁਹਾਡੇ ਲਈ ਫਾਇਦੇਮੰਦ ਸਾਬਿਤ ਹੋਵੇਗੀ। ਅਗਲੇ ਪ੍ਰੋਗਰਾਮ ਦੇ ਵਿੱਚ ਨਵਾਂ ਵਿਸ਼ਾ ਤੇ ਨਵੀਂ ਜਾਣਕਾਰੀ ਲੈ ਕੇ ਫਿਰ ਤੋਂ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਦੀ ਘੜੀ ਦੇ ਲਈ ਜਸਬੀਰ ਕੌਰ ਜੱਸੀ ਨੂੰ ਦਿਓ ਇਜਾਜ਼ਤ। ਧੰਨਵਾਦ।